ਗਰਭਵਤੀ ਔਰਤਾਂ ਨੇ ਜਿਨ੍ਹਾਂ ਦੇ ਬੱਚਾ ਹੋਣ ਵਾਲਾ, ਉਹਨਾਂ ਨੇ ਆਪਦੀ ਡਿਲੀਵਰੀ ਡੇਟ ਸੀ ਜਿਹੜੀ ਗਰਭ ਦੀ, ਟਰੰਪ ਦੇ ਇਹ ਜਿਹੜਾ ਉਹਦਾ ਸਹੁੰ ਚੁੱਕ ਸਮਾਗਮ ਹੈ, ਜਦੋਂ ਆਫੀਸ਼ੀਅਲੀ ਉਹਨੇ ਆਉਣਾ, ਉਸ ਤੋਂ ਪਹਿਲਾਂ ਪਹਿਲਾਂ ਇੱਕ ਤਰੀਕ ਦਿੱਤੀ ਗਈ, ਉਹਨਾਂ ਨੇ ਆਪਣੀਆਂ ਡਿਲੀਵਰੀ ਡੇਟ ਪਹਿਲਾਂ ਕਰਾ ਲਈਆਂ।
Punjab ਦੀ ਧਰਤੀ ਨੂੰ ਹੀ ਕਿਉਂ ਚੁਣਿਆ ਗਿਆ?
ਟਰੰਪ ਅੱਗੇ ਇਹਨਾਂ ਦੀ ਕੋਈ ਔਕਾਤ ਬਣੀ ਦਿਖੀ ਨਹੀਂ ਹੈ। ਸਾਡੇ ਬਹੁਤ ਸਾਰੇ ਲੋਕ ਨੇ ਸਿਮਰਨਜੀਤ ਮਾਨ ਤੋਂ ਪੋਲੀਟੀਕਲ ਅਸਾਈਲਮ ਦੀ ਫਾਈਲ ਤੇ ਸਾਈਨ ਕਰਾ ਕੇ ਸਰਟੀਫਿਕੇਟ ਲੈ ਕੇ ਅਮਰੀਕਾ ਦੇ ਵਿੱਚ ਗਏ ਹੋਏ ਆ ਕਿ ਯਾਰ ਇਹ Punjab ਦੇ ਲੋਕ ਆ, ਹਾਂ ਇਹ ਗਲਤ ਕੀਤਾ ਇਹਨਾਂ ਨੇ, Punjab ਦੇ ਲੋਕ ਪੁੱਠੇ ਕੰਮ ਕਰਦੇ ਆ, Punjab ਦੇ ਲੋਕ ਪੁੱਠੇ ਰਾਹ ਜਾਂਦੇ ਆ।
ਬਿਲਕੁਲ ਜੀ, ਜਿਨ੍ਹਾਂ ਨੇ ਗਲਤ ਕੀਤਾ। ਹਾਂ ਹੂੰ
ਇਹ ਸਮੱਸਿਆ ਦੇਸ਼ ਦੀ ਸਮੱਸਿਆ ਨਹੀਂ, ਇਹ Punjab ਦੀ ਸਮੱਸਿਆ। ਪਨਾਮਾ ਦੇ ਜੰਗਲਾਂ 'ਚ ਸਾਡੇ ਪੰਜਾਬੀਆਂ ਦੇ ਕੰਕਾਲ ਮਿਲਦੇ ਆ ਕਿ ਆਰਮੀ ਦਾ ਜਹਾਜ਼, ਆਰਮੀ ਦੇ ਪ੍ਰੋਟੋਕਾਲ ਆ ਜਿਹੜੇ, ਉਹ ਵੀ ਤੋੜ ਕੇ ਉਤਾਰਿਆ ਗਿਆ। ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਨਾ, ਜਿਹੜਾ ਕਹਿੰਦਾ ਸੀ ਮੈਂ ਰੂਸ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਦੂੰਗਾ, ਵੀ ਇਹ ਐਡਾ ਤਕੜਾ ਬੰਦਾ ਵੀ ਸਾਡਾ ਇੰਟਰਨੈਸ਼ਨਲ ਪੋਲਿਟਿਕਸ 'ਚ ਇੰਨਾ ਆਧਾਰ ਆ।
ਹੂੰ
ਪਰ
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। Punjab ਦੀ ਸਥਿਤੀ ਦੀ ਗੱਲ ਕਰੀਏ ਜਾਂ ਪੂਰੇ ਦੇਸ਼ ਦੀ ਸਥਿਤੀ ਦੀ ਗੱਲ ਚੱਲੀਏ, ਚਰਚਾ ਡਿਪੋਰਟ ਹੋਏ ਪੰਜਾਬੀਆਂ ਦੀ ਜਾਂ ਭਾਰਤੀਆਂ ਦੀ ਹਰ ਦਿਨ ਹਰ ਸਮੇਂ ਦੇ ਵਿੱਚ ਹੋ ਰਹੀ ਹੈ। ਉਹਨਾਂ ਦੀਆਂ ਇੰਟਰਵਿਊਜ਼ ਸਾਹਮਣੇ ਆ ਰਹੀਆਂ, ਕੁਝ ਇੰਟਰਵਿਊਜ਼ ਦੇ ਰਹੇ ਨੇ, ਕੁਝ ਇਸ ਇੰਟਰਵਿਊਜ਼ ਤੋਂ ਭੱਜ ਵੀ ਰਹੇ ਨੇ, ਕੁਝ ਕਹਿ ਰਹੇ ਨੇ ਕਿ ਸਾਡੇ ਕੋਲੇ ਪੈਸਾ ਬਹੁਤ ਆ, ਚਲੋ ਸਾਡਾ ਬੱਚਾ ਵਾਪਸ ਆ ਗਿਆ। ਕਈ ਅੱਗੇ ਕੈਮਰੇ ਤੇ ਅੱਗੇ ਆਉਣ ਲਈ ਵੀ ਡਰ ਰਹੇ ਨੇ। ਸਾਰੇ ਮਾਮਲੇ ਦੇ ਬਾਰੇ ਕਿਉਂ ਭਾਰਤੀ ਡਿਪੋਰਟ ਕੀਤੇ ਗਏ, ਉਹ ਪੰਜਾਬੀ ਨੇ ਜਾਂ ਭਾਰਤੀ ਨੇ, Punjab ਨੂੰ ਕਿਉਂ ਚੁਣਿਆ ਗਿਆ ਜਹਾਜ਼ ਉਤਾਰਨ ਲਈ, ਇਸ ਪਿੱਛੇ ਕੀ ਰਾਜਨੀਤੀ ਹੈ? ਰਾਜਨੀਤੀ ਦੇ ਹੀ ਵਿਦਿਆਰਥੀ ਅਮਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵਿਦਿਆਰਥੀਆਂ 'ਚ ਕੰਮ ਕਰਦੇ ਨੇ, ਉਹ ਸਾਡੇ ਨਾਲ ਨੇ ਗੱਲਬਾਤ ਕਰਨ ਲਈ। ਬਹੁਤ ਬਹੁਤ ਸਵਾਗਤ ਹੈ ਅਮਨ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਪਹਿਲਾਂ ਸ਼ੁਰੂਆਤ ਹੀ ਇੱਥੋਂ ਕਰਦੇ ਹਾਂ, Punjab ਦੀ ਧਰਤੀ ਨੂੰ ਹੀ ਕਿਉਂ ਚੁਣਿਆ ਗਿਆ ਕਿ ਜਹਾਜ਼ ਇੱਥੇ ਉਤਾਰਿਆ ਜਾਣਾ?
ਹਾਂਜੀ, ਦੇਖੋ ਇਹਦੇ 'ਚ ਆਬਜ਼ਰਵੇਸ਼ਨ ਆਪਣੀ ਆਪਣੀ ਹਰ ਬੰਦੇ ਦੀ, ਜਿੰਨੀ ਕੁ ਸਿਆਸੀ ਤੌਰ ਤੇ ਸਾਡੀ ਆਬਜ਼ਰਵੇਸ਼ਨ ਬਣਦੀ ਹੈ ਇਹਦੇ ਪ੍ਰਤੀ, ਉਹ ਇਸ ਤਰ੍ਹਾਂ ਹੈਗਾ ਕਿ ਇਹਦੇ ਪਿੱਛੇ ਦੋ ਗੱਲਾਂ ਨੇ।
ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਇੱਕ ਸਵਾਲ ਇੰਡੀਅਨ ਸਟੇਟ ਤੇ ਜਾਂ ਬੀਜੇਪੀ ਤੇ ਖੜਾ ਹੁੰਦਾ ਕਿ ਆਰਮੀ ਦਾ ਜਹਾਜ਼ ਆ ਉਹ ਜਿਹੜਾ ਉੱਤਰਦਾ, ਇਸ ਛੋਟੇ ਛੋਟੇ ਦੇਸ਼ਾਂ ਨੇ ਰੈਜ਼ਿਸਟੈਂਸ ਕੀਤੀ ਹੈ ਅਮਰੀਕਾ ਦੇ ਸਾਹਮਣੇ ਕਿ ਜੇ ਤੁਸੀਂ ਸਾਡੇ ਨਾਗਰਿਕਾਂ ਨੂੰ ਕੱਢਣਾ ਵੀ ਆ ਤਾਂ ਉਹ ਵੀ ਇੱਕ ਮਾਨ ਮਰਿਆਦਾ ਨਾਲ ਕੱਢੋਗੇ, ਇੱਕ ਡਿਗਨਿਟੀ ਨਾਲ ਕੱਢੋਗੇ, ਵੀ ਦੇਸ਼ ਦੀ ਜਿਹੜੀ ਇੱਕ ਇੱਜ਼ਤ ਮਾਣ ਹੈ, ਸਵਰੈਨਿਟੀ ਹੈ ਜਿਹੜੀ, ਉਹ ਬਰਕਰਾਰ ਰਹੂਗੀ।
ਹੂੰ ਹੂੰ
ਸਾਡੇ ਵਾਲੇ ਤਾਂ ਇੰਨਾ ਕੁ ਥੱਲੇ ਵਿਛ ਗਏ ਉਸ ਗੱਲ ਦੇ ਕਿ ਆਰਮੀ ਦਾ ਜਹਾਜ਼, ਆਰਮੀ ਦੇ ਪ੍ਰੋਟੋਕਾਲ ਆ ਜਿਹੜੇ, ਉਹ ਵੀ ਤੋੜ ਕੇ ਉਤਾਰਿਆ ਗਿਆ।
ਹੂੰ
ਇਹਦਾ ਮਤਲਬ ਇਹ ਤੇ ਗੱਲ ਕਰਦੇ ਹਾਂ ਆਪਾਂ। ਦੂਜਾ ਹੈਗਾ ਇਟਰਨਲ ਇੰਡੀਆ ਦੇ ਵਿੱਚ।
ਜੀ।
ਹੁਣ ਜੇ ਤੁਸੀਂ ਇੰਡੀਆ ਦੇ ਵਿੱਚ ਅੱਜ ਦਾ ਸਿਆਸੀ ਤੌਰ ਤੇ ਜਿਹੜਾ ਮਾਹੌਲ ਦੇਖੋਗੇ ਤਾਂ ਦੋ ਤਰ੍ਹਾਂ ਦਾ ਸਟਰਕਚਰ ਆ ਸਾਡਾ, ਇੱਕ ਹੈਗੇ ਰਾਜ ਸਰਕਾਰਾਂ, ਦੂਜੀ ਯੂਨੀਅਨ ਸਰਕਾਰ ਆ।
ਹੂੰ ਜੀ।
ਹਾਲਾਂਕਿ ਅਸੀਂ ਉਹਨੂੰ ਕੇਂਦਰ ਸਰਕਾਰ ਕਹਿਣ ਲੱਗ ਗਏ, ਪਰ ਸੰਵਿਧਾਨ ਮੁਤਾਬਕ ਕੇਂਦਰ ਕੋਈ ਨਹੀਂ ਹੁੰਦਾ, ਇਹ ਯੂਨੀਅਨ ਆ।
ਹੂੰ ਹੂੰ
ਜਦੋਂ ਕੇਂਦਰ ਕਹਿੰਦੇ ਆ ਤਾਂ ਆਪਾਂ ਮੰਨ ਲੈਂਦੇ ਆ ਵੀ ਇੱਕ ਵੱਡੀ ਸਰਕਾਰ ਹੁੰਦੀ ਹੈ, ਇੱਕ ਛੋਟੀ ਹੁੰਦੀ ਹੈ।
ਛੋਟੀ ਸਰਕਾਰ ਹੁੰਦੀ।
ਇੱਥੇ ਛੋਟੀ ਵੱਡੀ ਦਾ ਵਜੂਦ ਹੀ ਨਹੀਂ ਹੋਇਆ ਹੈ।
ਹੂੰ
ਹੁਣ ਇਹਦੇ 'ਚ ਕੀ ਆ ਕਿ ਜਿਹੜੀਆਂ ਸਟੇਟਾਂ ਦੇ ਵਿੱਚ ਬੀਜੇਪੀ ਕਾਬਜ਼ ਆ, ਉਹ ਸਿਆਸਤ ਕਾਬਜ਼ ਆ ਜਿਹੜੀ ਇਹਨੂੰ ਯੂਨਿਟਰੀ ਕਰਨਾ ਚਾਹੁੰਦੀ ਹੈ ਕਿ ਅਖੰਡ ਭਾਰਤ, ਹਿੰਦੂਤਵ ਦਾ ਜਿਹੜਾ ਕੱਟੜਤਾ ਦਾ, ਮੈਂ ਜੇ ਕਹਿ ਲਾਂ ਹਿੰਦੂਆਂ ਦਾ ਨਹੀਂ, ਉਹਨਾਂ ਦੀ ਕੱਟੜਤਾ ਦਾ ਜਿਹੜਾ ਦੇਸ਼ ਬਣਾਉਣਾ ਚਾਹੁੰਦੇ ਆ, ਉਹਦੇ 'ਚ ਕੀ ਹੈ ਕਿ ਕਿੰਨੇ ਕੁ ਉਹ ਲੋਕ ਨੇ, ਕਿਹੜੇ ਸਮੁਦਾਇ ਨੇ ਜਿਹੜੇ ਇਸ ਗੱਲ ਦੇ ਥੋੜਾ ਅੱਖ 'ਚ ਅੱਖ ਪਾ ਕੇ ਇਹਦਾ ਵਿਰੋਧ ਕਰਦੇ ਆ।
ਹੂੰ ਉਲਟ ਨੇ। ਹੂੰ
ਉਹਦੇ ਖਿਲਾਫ Punjab ਅੱਜ ਸਟਰਗਲ ਦੇ ਵਿੱਚ ਹੈ, ਚਾਹੇ ਉਹ ਕਿਸਾਨੀ ਸੰਘਰਸ਼ ਦੇ ਰੂਪ 'ਚ ਆ, ਚਾਹੇ ਉਹ ਮਜ਼ਦੂਰ ਸੰਘਰਸ਼ ਦੇ ਰੂਪ 'ਚ ਆ, ਪਰ ਇੱਥੇ ਸੰਘਰਸ਼ ਹੈਗਾ।
ਹੂੰ ਜੀ।
ਤਮਿਲਨਾਡੂ ਬੋਲਦਾ, ਕੇਰਲਾ ਬੋਲਦਾ, ਬੰਗਾਲ ਬੋਲਦਾ ਤੇ ਜੰਮੂ ਕਸ਼ਮੀਰ ਵੀ ਜਿਹੜਾ ਹੈਗਾ ਉਹ ਰਜਿਸਟੈਂਸ 'ਚ ਆ।
ਬੋਲਦਾ। ਹੂੰ
ਦੂਜੇ ਪਾਸੇ ਜਿਹੜੇ ਪੂਰਬ ਦੇ ਕੁਝ ਸਾਡੇ ਸੂਬੇ ਨੇ, ਉਹ ਵੀ ਇਸ ਰਜਿਸਟੈਂਸ 'ਚ ਹੈਗੇ ਆ।
ਹੂੰ
ਉਹਨਾਂ ਨੇ ਹੁਣ ਇਸ ਸਾਰੀ ਚੋਂ ਜੇ ਇਹ ਜਹਾਜ਼ ਮੰਨ ਲਓ ਉਹ ਗੁਜਰਾਤ 'ਚ ਉਤਰਦਾ, ਦਿੱਲੀ 'ਚ ਉਤਰਦਾ ਜਾਂ ਇੱਥੇ ਉਤਰਦਾ, ਤਾਂ ਫਿਰ ਇਹਨਾਂ ਦਾ ਇਹ ਹੈਗਾ ਕਿ ਇਹ ਸਮੱਸਿਆ ਦੇਸ਼ ਦੀ ਸਮੱਸਿਆ,
ਹੂੰ ਪੂਰੇ ਭਾਰਤ 'ਚ ਇਹ ਗੱਲ ਜਾਣੀ ਜੀ।
ਵੀ ਇਹ ਦੇਸ਼ ਦੀ ਸਮੱਸਿਆ ਹੈਗੀ ਆ। ਦੂਜੀ ਇਹਦੇ ਨਾਲ ਪਹਿਲੂ ਇਹ ਜੁੜਿਆ ਹੋਇਆ ਕਿ ਇਹ ਜਿਹੜੇ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਇਹ ਇਲੀਗਲ ਵੇ ਨਾਲ ਗਏ ਹੋਏ ਆ।
ਜੀ। ਹੂੰ
ਤੁਸੀਂ ਉਹਦੇ ਤੇ ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਨਾ, ਜਿਹੜਾ ਕਹਿੰਦਾ ਸੀ ਮੈਂ ਰੂਸ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਦੂੰਗਾ, ਵੀ ਇਹ ਐਡਾ ਤਕੜਾ ਬੰਦਾ ਵੀ ਸਾਡਾ ਇੰਟਰਨੈਸ਼ਨਲ ਪੋਲਿਟਿਕਸ 'ਚ ਇੰਨਾ ਆਧਾਰ ਆ, ਪਰ ਟਰੰਪ ਅੱਗੇ ਇਹਨਾਂ ਦੀ ਕੋਈ ਔਕਾਤ ਬਣੀ ਦਿਖੀ ਨਹੀਂ ਹੈ।
ਹੂੰ ਹੂੰ
ਇਹਦੇ 'ਚੋਂ ਇਹਨੇ Punjab 'ਚ ਜਹਾਜ਼ ਉਤਾਰਿਆ ਜਿਹੜਾ, ਤਾਂ ਇਹ ਇਹਦਾ ਇੱਕ ਨਰੇਸ਼ਨ ਜਾਂਦਾ ਪੋਲੀਟੀਕਲ ਲੈਵਲ ਤੇ, ਮੁਹਾਵਰਾ ਬਣਦਾ ਕਿ ਯਾਰ ਇਹ Punjab ਦੇ ਲੋਕ ਆ, ਹਾਂ ਇਹ ਗਲਤ ਕੀਤਾ ਇਹਨਾਂ ਨੇ, Punjab ਦੇ ਲੋਕ ਪੁੱਠੇ ਕੰਮ ਕਰਦੇ ਆ, Punjab ਦੇ ਲੋਕ ਪੁੱਠੇ ਰਾਹ ਜਾਂਦੇ ਆ।
ਜਿਨ੍ਹਾਂ ਨੇ ਗਲਤ ਕੀਤਾ। ਹਾਂ। ਹੂੰ
ਇਹ ਸਮੱਸਿਆ ਦੇਸ਼ ਦੀ ਸਮੱਸਿਆ ਨਹੀਂ, ਇਹ Punjab ਦੀ ਸਮੱਸਿਆ।
ਇਹ ਬਣਾ ਕੇ ਪੇਸ਼ ਕੀਤਾ ਗਿਆ। ਹਾਂ।
ਹਾਂ, ਇਹਨੂੰ ਇਦਾਂ ਪੇਸ਼ ਕੀਤਾ ਗਿਆ।
ਹੂੰ
ਕਈ ਵਾਰੀ ਜੇ ਕਿਸੇ ਫਿਲਮ ਦੇ ਐਕਟਰ ਨੂੰ ਛਿੱਕ ਵੀ ਆ ਜੇ, ਉਹਦੇ ਤੇ ਦੇਸ਼ ਦੇ ਜਿਹੜੇ ਰਾਸ਼ਟਰੀ ਚੈਨਲ ਨੇ ਹਿੰਦੀ ਦੇ, ਉਹ ਚਲਾਈ ਜਾਂਦੇ ਆ, ਪਰ ਕਈ ਵਾਰੀ ਗੰਭੀਰ ਮੁੱਦੇ ਤੇ ਉਹਨਾਂ ਦੀ ਕੋਈ ਇੱਕ ਖਬਰ ਨਹੀਂ ਹੁੰਦੀ।
ਹੂੰ ਜੀ।
ਹੁਣ ਇਹ ਐਡਾ ਵੱਡਾ ਮਾਮਲਾ ਹੈਗਾ, ਇਹਨੂੰ ਉਹ ਇਸ ਤਰ੍ਹਾਂ ਪੁੱਟ ਨਹੀਂ ਕਰ ਰਹੇ ਕਿ ਇੰਡੀਆ ਦੇ ਨਾਲ ਜਿਹੜਾ ਇਹਨਾਂ ਨੇ ਅਮਰੀਕਾ ਦਾ ਰਸਤਾ ਜਿਹੜਾ ਤਰੀਕਾ ਹੈਗਾ ਇਹ ਬਹੁਤ ਗਲਤ ਆ।
ਹੂੰ
ਹੁਣ ਜਿਹੜਾ ਦੂਜਾ ਜਹਾਜ਼ ਉਤਰਿਆ, ਉਹਦੇ ਵਿੱਚ ਉਹਨਾਂ ਨਾਲ ਜਿਵੇਂ ਉਹਨਾਂ ਨੂੰ ਨੂੜ ਕੇ ਜਾਂ ਜਿਵੇਂ ਉਹਨਾਂ ਦੀਆਂ ਇਹ ਵੀ ਖਬਰ ਆ, ਮੈਂ ਵੀ ਖਬਰ ਪੜ੍ਹੀ ਹੈ ਕਿ ਉਹਨਾਂ ਦੀਆਂ ਦਸਤਾਰਾਂ ਵੀ ਉਤਾਰ ਕੇ ਕੀਤੀਆਂ ਗਈਆਂ।
ਜੀ। ਇੱਥੋਂ ਤੱਕ ਕਿ ਪੱਗਾਂ ਵੀ ਉਤਾਰੀਆਂ ਗਈਆਂ। ਹਾਂ। ਹੂੰ
ਜੇ ਤੁਸੀਂ ਡਿਪੋਰਟ ਕਰ ਰਹੇ ਹੋ ਤਾਂ ਇਹ ਡਿਪੋਰਟੇਸ਼ਨ 'ਚ ਇੰਡੀਆ ਦਾ ਜਹਾਜ਼ ਵੀ ਜਾ ਕੇ ਬੰਦੇ ਲਿਆ ਸਕਦਾ ਸੀ।
ਜੀ।
ਇਹ ਕਈ ਦੇਸ਼ਾਂ ਨੇ ਕੀਤਾ ਐਵੇਂ।
ਹੂੰ
ਤਾਂ ਇੱਕ ਤਾਂ ਇਹ Punjab ਨੂੰ ਟਾਰਗੇਟ ਜਾਂ Punjab ਦੇ ਵਿੱਚ ਇੱਕ ਮਾਹੌਲ ਜਿਹੜਾ ਹੈਗਾ, ਜਾਂ ਇਹ ਵੀ ਇਹਦੇ 'ਚ ਜਿਹੜਾ Punjab ਸਿਰ ਮੜਨ ਵਾਲੀ ਗੱਲ ਹੈਗੀ ਆ।
ਜੀ।
ਦੂਜਾ ਮੈਨੂੰ ਐਂ ਲੱਗਦਾ ਵੀ ਬਾਕੀ ਤਾਂ ਗੱਲ ਇਹ ਹੈ ਕਿ ਇਹ ਵਰਤਾਰਾ ਹੁੰਦਾ ਕਿਉਂ ਆ, ਕਿਉਂ ਅਸੀਂ ਇੰਨੇ ਉਹ ਹੋ ਗਏ ਆ ਕਿ ਜਾਣ ਵਾਲੇ ਪਾਸੇ ਵੀ ਆਪਾਂ ਧੂੜ ਕੱਢੀ ਹੋਈ ਆ।
ਮੈਂ ਉਹੀ ਪੁੱਛਣਾ ਚਾਹੁੰਦਾ ਵੀ ਮੰਨ ਲਓ ਜਿਹੜਾ ਇਹ ਵਾਪਰਿਆ ਵਰਤਾਰਾ, ਜਿਹਦੇ 'ਚ ਚਰਚਾ ਇਹ ਚੱਲ ਰਹੀ ਹੈ ਕਿ ਜਿਹੜੇ ਆਏ ਨੇ ਉਧਰੋਂ, ਅਸੀਂ ਉਹਨਾਂ ਨੂੰ ਮਜ਼ਾਕ ਦਾ ਪਾਤਰ ਨਾ ਬਣਾਈਏ, ਅਸੀਂ ਜਿਵੇਂ ਵੀ ਇੰਟਰਵਿਊਜ਼ ਚੱਲ ਰਹੀਆਂ ਨੇ ਜਿੰਨੀਆਂ ਕੁ ਨਾ, ਵੀ ਅਸੀਂ ਉਹਨਾਂ ਨੂੰ ਹੌਸਲਾ ਦਈਏ।
ਹਾਂਜੀ ਹਾਂਜੀ ਹਾਂ ਹੂੰ
ਪਰ ਇੱਕ ਤਾਂ ਕਾਰਨ ਹੈ ਕਿ ਪੈਸਾ ਤਾਂ ਲਾਇਆ ਗਿਆ ਨਾ, ਕਿਸੇ ਤਰੀਕੇ ਨਾਲ ਗਲਤ ਤਰੀਕੇ ਨਾਲ ਬੰਦਾ ਗਿਆ ਤਾਂ ਦੇਸ਼ ਕਿਵੇਂ ਕਿਸੇ ਦੇ ਘਰ 'ਚ ਵੜੋਗੇ ਤਾਂ ਕੱਢਣਗੇ ਅਗਲੇ।
ਹਾਂਜੀ ਹੂੰ। ਦੇਖੋ, ਇਹਦੇ 'ਚ ਨਾ ਗੱਲ ਪਤਾ ਕੀ ਆ, ਜੇ ਤਾਂ ਤੁਸੀਂ ਵਿਅਕਤੀਆਂ 'ਚੋਂ ਦੇਖੋਗੇ, ਮੰਨ ਲਓ ਇੱਕ ਬੰਦਾ ਉਹ ਆ ਜਾਣ ਵਾਲਾ ਜਿਹਨੇ ਇੱਥੇ ਕੋਈ ਵਾਰਦਾਤ ਕੀਤੀ ਤੇ ਉਹ ਉੱਥੇ ਚਲਾ ਗਿਆ।
ਹਾਂ। ਹੂੰ ਹੂੰ
ਸਾਡੇ ਬਹੁਤ ਸਾਰੇ ਲੋਕ ਨੇ ਸਿਮਰਨਜੀਤ ਮਾਨ ਤੋਂ ਪੋਲੀਟੀਕਲ ਅਸਾਈਲਮ ਦੀ ਫਾਈਲ ਤੇ ਸਾਈਨ ਕਰਾ ਕੇ ਸਰਟੀਫਿਕੇਟ ਲੈ ਕੇ ਅਮਰੀਕਾ ਦੇ ਵਿੱਚ ਗਏ ਹੋਏ ਆ।
ਬਿਲਕੁਲ ਜੀ।
ਇਹਨੂੰ ਠੀਕ ਕਹਿਣਾ ਹੈ, ਗਲਤ ਕਹਿਣਾ ਹੈ, ਇਹ ਬੜਾ ਦੇਖਣ ਵਾਲਾ ਮਾਮਲਾ ਹੈ।
ਹੂੰ
ਗੱਲ ਤਾਂ ਇਹ ਹੈ ਕਿ ਉਹ ਕਿਹੜੇ ਕਾਰਨ ਨੇ ਜਿਨ੍ਹਾਂ ਦੇ ਉਹ ਇਹਦੇ ਪਿੱਛੇ ਜ਼ਿੰਮੇਵਾਰ ਕਾਰਨ ਕਿਹੜੇ ਨੇ ਜਿਹਦੇ ਕਰਕੇ ਉਹ ਲੋਕ ਬਾਹਰ ਜਾਣ ਦਾ ਐਡਾ ਵੱਡਾ ਰਿਸਕ ਲੈਂਦੇ ਆ।
ਹੂੰ
ਇਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਗੱਲਾਂ ਕੰਮ ਕਰਦੀਆਂ। Punjab ਸਰਕਾਰ ਇਹ ਤੋਂ ਬਰੀ ਨਹੀਂ ਹੋ ਸਕਦੀ ਜਾਂ ਸਟੇਟ ਜਾਂ ਸੱਤਾ ਇਹਦੇ ਤੋਂ ਬਰੀ ਨਹੀਂ ਹੋ ਸਕਦੀ।
ਜੀ।
ਉਹਦਾ ਦੋਸ਼ ਕੀ ਆ? ਜਿਹੜੇ ਲੋਕ ਇਹ ਕਹਿੰਦੇ ਆ ਕਿ ਇਹ ਲੋਕ ਕਿਉਂ ਗਏ, ਵੀ ਜਿਹੜੇ ਐਦਾਂ ਕੰਧ ਟੱਪ ਕੇ ਜਾਣਗੇ ਤੇ ਫਿਰ ਅਗਲਾ ਤਾਂ ਇਹੀ ਕਰੂਗਾ।
ਹੂੰ ਹੂੰ
ਠੀਕ ਹੈ, ਉਹਨਾਂ ਨੂੰ ਇਹ ਰਿਫਿਊਜੀਆਂ 'ਚ ਗਿਣਦੇ ਆ, ਰਿਫਿਊਜੀਆਂ ਦੇ ਲਈ ਕਾਨੂੰਨ ਨੇ ਵੱਖ-ਵੱਖ ਦੇਸ਼ਾਂ ਦੇ।
ਜੀ।
ਸਾਡੇ ਅਮਿਤ ਸ਼ਾਹ ਨਹੀਂ ਕਹਿ ਰਿਹਾ ਕਿ NRC CAA ਲਾਊਂਗਾ, ਲੋਕਾਂ ਦੀ ਨਾਗਰਿਕਤਾ ਚੈੱਕ ਕਰੂੰਗਾ, ਵੀ ਇਹਦੇ ਚੋਂ ਪੂਰੀ ਮੁਸਲਿਮ ਆਬਾਦੀ ਹੈ ਜਿਹੜੀ ਘੱਟ ਗਿਣਤੀਆਂ ਦੀ, ਉਹਨੂੰ ਟਾਰਗੇਟ ਕਰਨ ਦਾ ਸਵਾਲ ਆ।
ਹਾਂ। ਹੂੰ
ਸਾਡੇ ਇੱਧਰ ਬੰਗਾਲ ਦੇ ਵਿੱਚ ਜਿਹੜੇ ਰੋਹਿੰਗਿਆ ਦੇ ਰਿਫਿਊਜੀ ਬੈਠੇ ਆ, ਹੋਰ ਬੈਠੇ ਆ, ਬੜਾ ਕੁਝ ਹੈਗਾ।
ਜੀ।
ਹੁਣ ਇਹਦੇ 'ਚ ਕੀ ਆ ਵੀ Punjab ਦੀ ਆਰਥਿਕ ਹਾਲਤ ਇੱਕ ਕਾਰਨ ਹੈ ਵਿਦੇਸ਼ ਜਾਣ ਦਾ। ਤੁਸੀਂ ਮੰਨ ਕੇ ਚੱਲੋ ਦੇਸ਼ ਦੀ ਅਨਇੰਪਲੋਇਮੈਂਟ ਦਾ ਅੰਕੜਾ ਕੀ ਹੈ, 10.2% ਅਨਇੰਪਲੋਇਮੈਂਟ ਦੀ ਰੇਟ ਆ।
ਜੀ।
ਇਹ 10.2 ਦਾ ਮਤਲਬ ਇਹ ਆ ਕਿ 15 ਤੋਂ 29 ਸਾਲ ਦੇ ਕੰਮ ਕਰਨ ਵਾਲੇ ਲੋਕ, ਵਿਦਿਆਰਥੀ, ਨੌਜਵਾਨ ਯੂਥ ਹੈ ਜਿਹੜਾ, ਉਹਨੂੰ ਕੰਮ ਨਹੀਂ ਮਿਲ ਰਿਹਾ।
ਹੂੰ
ਉਹ ਜਿਹੜਾ ਉਹਨੂੰ ਕੰਮ ਨਹੀਂ ਮਿਲ ਰਿਹਾ ਤਾਂ ਉਸ ਚੋਂ ਉਹ ਬਿਹਤਰ ਜ਼ਿੰਦਗੀ ਦੀ ਤਲਾਸ਼ 'ਚ ਉਹਨੇ ਜਾਣਾ।
ਜੀ।
ਇੱਕ ਇਹਦੇ ਦੋ ਗੱਲਾਂ ਨੇ, ਜਾਂ ਤਾਂ ਇੱਥੇ ਰਹਿ ਕੇ ਸੰਘਰਸ਼ 'ਚ ਪੜਨਾ, ਇੰਨੀ ਸਿਆਸੀ ਚੇਤਨਾ ਸਾਡੇ ਹਲੇ ਵਿਕਸਿਤ ਨਹੀਂ ਹੈਗੀ, ਤਾਂ ਲੋਕ ਆਪਣਾ ਰਸਤਾ ਲੱਭਦੇ ਆ।
ਹੂੰ
ਤਾਂ ਉਹਦੇ ਵਿੱਚ ਇਹ ਆ ਕਿ ਉਹ ਕਰੋੜਾਂ ਬੰਦਾ ਬਣ ਜਾਂਦਾ ਜਿਹੜਾ ਬੇਰੁਜ਼ਗਾਰ।
ਹੂੰ ਹੂੰ
ਦੂਜੇ ਪਾਸੇ Punjab ਦੀ ਥੋੜ੍ਹੀ ਜਿਹੀ ਵਿੱਤੀ ਹਾਲਤ ਧਿਆਨ 'ਚ ਰੱਖਣੀ ਚਾਹੀਦੀ ਆ।
ਹੂੰ
Punjab ਦੇ ਸਿਰ ਆਮ ਆਦਮੀ ਪਾਰਟੀ ਬਦਲਾਅ ਦੀ ਗੱਲ ਲੈ ਕੇ ਆਈ, ਪਰ ਇਹਨਾਂ ਨੇ ਕਰਜ਼ੇ ਦੇ ਵਿੱਚ ਅੱਜ Punjab ਦਾ ਕਰਜ਼ਾ 3 ਲੱਖ ਕਰੋੜ ਤੋਂ ਉੱਪਰ ਆ।
ਜੀ। ਹੂੰ
ਅਸੀਂ ਰਲ ਕੇ ਸਾਰੇ ਲੋਕ, ਕਿਸਾਨ, ਮਜ਼ਦੂਰ, ਮੁਲਾਜ਼ਮ, ਤੁਹਾਡੇ ਵਰਗੇ ਪੱਤਰਕਾਰ ਜਾਂ ਆਮ ਦੁਕਾਨਦਾਰ, ਜੋ ਵੀ ਆਪਾਂ ਸਾਰੇ ਜਣੇ ਕਿਰਤ ਕਰਦੇ ਆ, ਉਸ ਕਿਰਤ ਦੇ ਵਿੱਚ
ਜੀ। ਹੂੰ
ਜੋ ਅਸੀਂ ਪੈਦਾ ਕਰਦੇ ਹਾਂ ਉਹਨੂੰ ਕੁੱਲ ਘਰੇਲੂ ਉਤਪਾਦ ਕਹਿੰਦੇ ਹਾਂ ਆਪਾਂ, GDP ਕਹਿ ਦਿਓ, ਜਿਹੜਾ ਉੱਥੋਂ ਡੋਮੈਸਟਿਕ ਪ੍ਰੋਡਕਸ਼ਨ ਜਿਹੜੀ ਹੈਗੀ ਹੈ, ਉਹਦਾ 44% ਹਿੱਸਾ Punjab ਦਾ ਵਿਆਜ ਤਾਰਨ 'ਚ ਚਲਿਆ ਜਾਂਦਾ।
ਹੂੰ ਹੂੰ
ਫਿਰ ਇਹਨੂੰ ਇਹ ਕੰਗਾਲ ਕਰਨ ਵਾਲੇ ਪਾਸੇ ਜਦੋਂ ਲੈ ਕੇ ਗਏ ਹੋ ਤੇ ਉਹਦਾ ਅਸਰ ਲੋਕਾਂ ਦੀ ਜ਼ਿੰਦਗੀ ਤੇ ਪੈਂਦਾ।
ਹੂੰ
ਅੱਜ ਬਹੁਤ ਸਾਰੇ ਇਦਾਂ ਦੇ ਅਦਾਰੇ ਨੇ, ਤੁਸੀਂ ਉਹ ਸਾਰਿਆਂ ਦੇ ਵਿੱਚ ਕੋਈ ਉਸ ਤਰ੍ਹਾਂ ਦੀ ਪ੍ਰੇਰਨਾ ਹੈ ਹੀ ਨਹੀਂ।
ਜੀ।
ਹੁਣ ਯੂਨੀਵਰਸਿਟੀਆਂ 'ਚ ਪੜ੍ਹਾਈਆਂ ਦੇ ਵਿੱਚ, ਕਾਲਜਾਂ ਦੀਆਂ ਪੜ੍ਹਾਈਆਂ 'ਚ ਉਹ ਖਿੱਚ ਤੇ ਉਹ ਪ੍ਰੇਰਨਾ ਹੈ ਹੀ ਨਹੀਂ ਕਿ ਵਿਦਿਆਰਥੀਆਂ ਦਾ ਇੱਕ ਕਿਰਦਾਰ ਬਣੇ, ਕਿ ਉਹਨੂੰ ਲੱਗੇ ਕਿ ਯਾਰ ਇਹ ਗਲਤ ਆ, ਮੈਂ ਗਲਤ ਨੂੰ ਗਲਤ ਕਹਿ ਕੇ ਲੜੂੰਗਾ।
ਹੂੰ ਹੂੰ
ਜਾਂ ਤਾਂ ਇੱਥੋਂ ਫਿਰ ਇਹ ਹੈ ਕਿ ਇੱਕ ਹੈਗਾ ਤੁਸੀਂ ਚਲੇ ਜਾਓ ਇੱਥੋਂ ਬੇਦਾਵੇ ਦੇ ਕੇ।
ਜੀ।
ਹੁਣ ਆਪਣੇ ਤਾਂ ਇੱਥੇ ਵਿਦੇਸ਼ ਜਾਣ 'ਚ ਇਹ ਰੁਝਾਨ ਵੀ ਹੈਗਾ ਕਿ ਸਮਰੱਥ ਘਰਾਂ ਦੇ, ਚੰਗੀ ਜ਼ਮੀਨ ਹੈ ਜਿਨ੍ਹਾਂ ਕੋਲੇ, 40-40 ਕਿੱਲੇ ਜ਼ਮੀਨ ਵਾਲੇ ਵੀ ਨੇ, ਚੰਗੇ ਪੈਸੇ ਵਾਲੇ ਵੀ ਨੇ।
ਹੂੰ ਹੂੰ ਜੀ।
ਸਾਡੀ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਜਿਹੜੇ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਇੱਕ ਉਦਾਹਰਨ ਆ, ਹੋਰ ਵੀ ਸਾਰੇ ਨੇ, ਚੰਗੀਆਂ ਨੌਕਰੀਆਂ ਵਾਲੇ ਨੇ ਜਿਹੜੇ, ਉਹ ਬੰਦੇ PR ਲੈ ਲੈ ਬਾਹਰ ਚੱਲੇ ਹੋਏ ਨੇ।
ਹੂੰ ਜੀ। ਬਿਲਕੁਲ। ਹਾਂ।
ਤੋ ਇਹਦੇ 'ਚ ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਜਿਹੜੀਆਂ ਇੱਥੋਂ ਦੀਆਂ ਸੇਵਾਵਾਂ ਨੇ, ਵੀ ਕਿਸੇ ਬੰਦੇ ਦੀ ਸੁਣਵਾਈ ਨਹੀਂ ਹੈ।
ਹੂੰ ਹੂੰ
ਤੁਸੀਂ ਤਹਿਸੀਲ 'ਚ ਚੱਲ ਜਾਓ, ਤੁਹਾਨੂੰ ਉੱਥੇ ਪੈਸਿਆਂ ਦਾ ਰੇਟ ਵੱਝਿਆ ਹੋਇਆ ਤਾਂ ਜਾ ਕੇ ਤੁਹਾਡੀ ਰਜਿਸਟਰੀ ਹੋਣੀ ਆ।
ਹੂੰ
ਤੁਸੀਂ ਪੁਲਿਸ ਦੇ ਕੋਲੇ ਜਾ ਵੜੋ, Punjab ਪੁਲਿਸ ਦਾ ਕਿਰਦਾਰ ਇਹੋ ਜਿਹਾ ਬਣਿਆ ਪਿਆ। ਮੈਂ ਕਹਿਣਾ ਕਿ Punjab ਪੁਲਿਸ ਦਾ ਜੋ ਵੇ ਹੈ ਲੋਕਾਂ ਨੂੰ ਗਵਰਨੈਂਸ, ਗੁੱਡ ਗਵਰਨੈਂਸ ਦੇਣ ਦਾ, ਉਹ ਲੋਕਾਂ ਦੀ ਸੇਫਟੀ ਲਈ ਆ, ਲੋਕਾਂ ਨੂੰ ਖੱਜਲ ਕਰਨ ਲਈ ਨਹੀਂ ਹੈਗੀ।
ਹੂੰ
ਪਰ ਸਾਡਾ ਇੱਥੇ ਆਮ ਬੰਦਾ ਵੀ ਥਾਣੇ ਦੇ ਮੂਹਰ ਦੀ ਇਹ ਗੱਲ ਵੀ ਥਾਣੇ 'ਚ ਨਹੀਂ ਜਾਂਦਾ ਜੇ ਉਹਦੇ ਨਾਲ ਕੋਈ ਵਧੀਕੀ ਵੀ ਹੋ ਜੇ, ਉਹ ਕਹਿੰਦਾ ਯਾਰ ਇਹਨਾਂ ਨੇ ਉਦੋਂ ਵੱਧ ਖੱਜਲ ਕਰਨਾ।
ਹੂੰ
ਫਿਰ ਇਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਵੀ ਟਰੀਟਮੈਂਟ ਨੇ ਕਿ ਨੌਜਵਾਨਾਂ ਨੂੰ ਪੁਲਿਸ ਦਾ ਮਾੜਾ ਪ੍ਰਸ਼ਾਸਨ ਵੀ ਪੁੱਠੇ ਰਾਹਾਂ ਤੇ ਤੋਰ ਦਿੰਦਾ।
ਹੂੰ
ਤੋ ਇਹ ਕਈ ਤਰ੍ਹਾਂ ਦੀ ਜਿਹੜੀ ਇੱਕ ਸਮੱਸਿਆ।
ਮਤਲਬ ਬਹੁਤ ਚੀਜ਼ਾਂ ਮਿਲ ਕੇ ਫਿਰ ਇਹ ਗੱਲ ਬਣਦੀ। ਪਰ ਜਿਹੜੇ ਵਾਪਸ ਆਏ ਨੇ ਅਮਨ ਜੀ, ਜਿਹੜੇ ਹੁਣ ਜਿਹੜੇ ਪਰਿਵਾਰ, ਜਿਹੜੇ ਬੱਚੇ ਵਾਪਸ ਆਏ ਨੇ 40 40 50 50 ਲੱਖ ਲਾ ਕੇ, ਇੱਕ ਪਰਿਵਾਰ ਦੇ ਦੋ ਦੋ ਵੀ ਗਏ ਨੇ, ਕਈਆਂ ਦੇ ਕਰੋੜ ਕਰੋੜ ਤੋਂ ਵੱਧ ਵੀ ਲਾਈ ਬੈਠੇ ਪੈਸੇ, ਫਿਰ ਉਹ ਏਜੰਟ ਜਿਨ੍ਹਾਂ ਨੇ ਭੇਜੇ ਕੋਈ ਕਾਰਵਾਈ ਹੋਊਗੀ ਲੱਗਦਾ ਤੁਹਾਨੂੰ, ਨਜ਼ਰ ਆਉਂਦੀ ਕੋਈ?
ਹਾਂਜੀ ਹਾਂਜੀ, ਗਏ ਨੇ। ਹੁਣ ਇਹ ਵੀ ਗੱਲ ਇੱਕ ਬੜੀ ਇੰਪੋਰਟੈਂਟ ਆ ਵੀ ਜਿਹੜਾ ਇਹ ਕੰਮ ਕਰਨ ਵਾਲੇ ਬੰਦੇ ਨੇ, ਇਹ ਕੰਮ ਤਾਂ ਸਾਰਾ 2 ਨੰਬਰ 'ਚ ਹੀ ਹੁੰਦਾ ਨਾ।
ਹਾਂ।
ਉਹਨਾਂ ਏਜੰਟਾਂ ਦੇ ਲਈ ਕੋਈ ਪਹਿਲਾਂ ਭਾਨੇ ਸਿੱਧੂ ਵਾਲਾ ਰੌਲਾ ਪਿਆ, ਅਸੀਂ ਬਹੁਤ ਸਾਰੇ ਏਜੰਟਾਂ ਦੇ ਪੈਸੇ ਦਿਵਾਉਣ ਜਥੇਬੰਦਕ ਪੱਧਰ ਤੇ ਅਸੀਂ ਬਹੁਤ ਸਾਰੇ ਵਿਦਿਆਰਥੀਆਂ ਦੇ ਇਹ ਕੇਸ ਹੈ ਜਿਹੜੇ ਏਜੰਟਾਂ ਨਾਲ ਵਿਅਕਤੀਗਤ ਝਗੜ ਕੇ ਉੱਥੇ ਜਾ ਕੇ ਅਸੀਂ ਬਥੇਰਿਆਂ ਦੇ ਵਾਪਸ ਕਰਾਏ।
ਹੂੰ ਹੂੰ ਹੂੰ
ਪਰ ਇਹ ਤੁਸੀਂ Punjab 'ਚੋਂ ਤਾਂ 1.5 ਲੱਖ ਵਿਦਿਆਰਥੀ ਇੱਕ ਸਾਲ 'ਚ ਜਹਾਜ਼ ਚੜ੍ਹ ਜਾਂਦਾ।
ਹੂੰ
ਮੈਂ ਕਹਿੰਦਾ 1.5 ਚੜ੍ਹਦਾ ਤੇ 4-5 ਲੱਖ ਉਹ ਹੋਣਾ ਜਿਹਦਾ ਪੈਸਾ ਫਸਿਆ ਹੋਇਆ, ਰੌਲਾ ਪੈਂਦਾ।
ਨਹੀਂ, ਇਹ ਤਾਂ ਗੱਲ ਹੁਣ ਸੁਣਨ ਨੂੰ ਮਿਲੀ ਹੈ ਡਿਪੋਰਟ ਵਾਲੀ, ਕੈਨੇਡਾ 'ਚ ਤਾਂ ਬੈਠੇ ਆ ਵਿਦਿਆਰਥੀ।
ਹਾਂ, ਚੱਲਦਾ ਤਾਂ ਪਹਿਲਾਂ ਦਾ ਨਾ।
ਹਾਂ ਹਾਂ।
ਪਨਾਮਾ ਦੇ ਜੰਗਲਾਂ 'ਚ ਸਾਡੇ ਪੰਜਾਬੀਆਂ ਦੇ ਕੰਕਾਲ ਮਿਲਦੇ ਆ।
ਹੂੰ
ਇਹ ਜਿਹੜੇ ਮੈਕਸੀਕੋ ਦੇ ਜੰਗਲ ਨੇ, ਸੌਰੀ, ਤੇ ਇਹ ਜਿਹੜਾ ਸਾਗਰ ਹੈਗਾ ਉਹਦੇ 'ਚ Punjab ਕਿੰਨੇ ਸਾਊਥ ਏਸ਼ੀਅਨ ਦੇਸ਼ਾਂ ਦੇ, ਪਾਕਿਸਤਾਨ ਦੇ, ਬੰਗਲਾਦੇਸ਼ ਦੇ ਸਾਡੇ ਪੰਜਾਬੀਆਂ ਦੀਆਂ ਕਿਸ਼ਤੀਆਂ ਪਲਟ ਪਲਟ ਕਿੰਨੇ ਲੋਕ ਮਰੇ ਆ।
ਹੂੰ ਹੂੰ
ਜਿਹੜੀ ਇਹ ਲੋਕਾਂ 'ਚ ਇੱਕ ਮੈਂ ਤੁਹਾਨੂੰ ਇਹਦੀ ਉਦਾਹਰਨ ਦੱਸਦਾ, ਜਿਹੜਾ ਤੁਸੀਂ ਕਹਿੰਦੇ ਹੋ ਕਿ ਇਹਦੀ ਕੋਈ ਇਹਨਾਂ ਤੇ ਕਾਰਵਾਈ ਕਿਉਂ ਨਹੀਂ, Punjab ਸਟੇਟ ਨੂੰ ਇਹ ਤੇ ਕੋਈ ਪਾਲਿਸੀ ਨਹੀਂ ਬਣਾ ਲੈਣੀ ਚਾਹੀਦੀ ਸੀ? ਉੱਦਾਂ ਤੁਸੀਂ NRIਆਂ ਨੂੰ ਕਹਿੰਦੇ ਹੋ ਕਿ Punjab ਨੂੰ ਆਰਥਿਕ ਤੌਰ ਤੇ ਤੁਸੀਂ ਇਹ ਕਰ ਦਿਓ, ਉਹ ਕਰ ਦਿਓ, ਪਰ ਤੁਸੀਂ ਉਹਨਾਂ ਦੇ ਇਹਦੀ ਕੋਈ ਪਾਲਿਸੀ ਏਜੰਟਾਂ ਦੇ ਪ੍ਰਤੀ, ਕਿਉਂਕਿ ਚੇਤਨਾ ਨਹੀਂ ਹੈ। ਲੋਕ ਅਨਪੜ੍ਹ ਬੰਦਾ YouTube ਤੇ ਵੀਡੀਓ ਦੇਖ ਕੇ 20-25 ਲੱਖ ਫਸਾ ਆਉਂਦਾ ਕਿ ਏਜੰਟ ਦੀ ਵੀਡੀਓ ਦੇਖੀ ਸੀ ਤੇ ਮੇਰਾ ਵੀਜ਼ਾ ਲਵਾ ਦੂਗਾ।
ਨਹੀਂ, ਏਜੰਟ ਹੁਣ ਤਾਂ ਚੁੱਪ ਨੇ, ਹੁਣ ਚੁੱਪ ਨੇ, ਲੁਕੇ ਹੋਏ ਨੇ।
ਹਾਂ, ਹੁਣ ਏਜੰਟ ਚੁੱਪ ਤਾਂ ਨੇ ਕਿ ਉਹ ਵੀਜ਼ੇ ਸਖਤ ਹੋ ਗਏ ਆ, ਧੰਦਾ ਜਿਹੜਾ ਹੈਗਾ ਉਹ ਡਾਊਨ ਆ, ਤੇ ਕਈ ਤਾਂ ਦੁਕਾਨਾਂ ਬੰਦ ਕਰਕੇ ਭੱਜ ਗਏ, ਪਰ ਉਹ ਲੋਕਾਂ ਦਾ ਪੈਸਾ ਵੀ ਦੱਬ ਕੇ ਗਏ ਹੈਗੇ ਆ।
ਹੂੰ ਹੂੰ ਹੂੰ
ਇਸ ਲਈ ਇਹ ਸਰਕਾਰ ਨੇ ਇਸ ਪਾਸੇ ਸੋਚਣਾ ਸੀ।
ਹੂੰ
ਦੂਜਾ ਜਿਹੜੀ ਨਾ ਨਿਰਾਸ਼ਾ ਹਾਲਤ ਇਹ ਆ, ਜਦੋਂ ਟਰੰਪ ਦਾ ਚੋਣ ਹੋਈ ਆ ਤਾਂ ਇਹ ਇੱਕ ਇੰਟਰਨੈਸ਼ਨਲ ਅਖਬਾਰਾਂ ਦੀ ਰਿਪੋਰਟਿੰਗ ਆ, ਅਮਰੀਕਾ ਦੇ ਅਖਬਾਰਾਂ ਦੀ ਰਿਪੋਰਟਿੰਗ ਹੈ ਇਹ, ਕਿ ਸਾਡੇ ਸਾਊਥ ਏਸ਼ੀਅਨ ਕੰਟਰੀ ਇੰਡੀਅਨ ਵੀ ਉਹਦੇ ਚੋਂ ਇੱਕ ਨੇ, ਜਿਹੜੇ ਲੋਕ ਉੱਥੇ ਪਹਿਲਾਂ ਦੇ ਰਹਿ ਰਹੇ ਆ, ਜਿਨ੍ਹਾਂ ਦੀਆਂ ਗਰਭਵਤੀ ਔਰਤਾਂ ਨੇ, ਜਿਨ੍ਹਾਂ ਦੇ ਬੱਚਾ ਹੋਣ ਵਾਲਾ, ਉਹਨਾਂ ਨੇ ਆਪਦੀ ਡਿਲੀਵਰੀ ਡੇਟ ਸੀ ਜਿਹੜੀ ਗਰਭ ਦੀ, ਟਰੰਪ ਦੇ ਇਹ ਜਿਹੜਾ ਉਹਦਾ ਸਹੁੰ ਚੁੱਕ ਸਮਾਗਮ ਹੈ, ਜਦੋਂ ਆਫੀਸ਼ੀਅਲੀ ਉਹਨੇ ਆਉਣਾ, ਉਸ ਤੋਂ ਪਹਿਲਾਂ ਪਹਿਲਾਂ ਇੱਕ ਤਰੀਕ ਦਿੱਤੀ ਗਈ, ਉਹਨਾਂ ਨੇ ਆਪਣੀਆਂ ਡਿਲੀਵਰੀ ਡੇਟ ਪਹਿਲਾਂ ਕਰਾ ਲਈਆਂ।
ਜੀ, ਹੂੰ ਹੂੰ ਅੱਛਾ।
ਸਾਡੇ ਤੁਸੀਂ ਇਹਨੂੰ ਇਹ ਜਿਹੜਾ ਇਹ ਸੰਤਾਪ ਹੰਢਾ ਰਹੇ ਆ ਅਸੀਂ, ਇੰਨਾ ਮਤਲਬ ਅਸੀਂ ਝੱਲ ਕੇ ਜਾਂਦੇ ਆ, ਫਿਰ ਉੱਥੇ ਆਹ ਹਾਲਤ ਹੈ ਕਿ ਉਹ ਬੱਚੇ ਨੂੰ ਉੱਥੋਂ ਦੀ ਬਾਈ ਬਰਥ ਸਿਟੀਜ਼ਨਸ਼ਿਪ ਮਿਲ ਜੇ।
ਹੂੰ
ਲੋਕਾਂ ਨੇ ਆਪਣੇ ਸਰੀਰ ਨਾਲ, ਆਪਣੀ ਆਉਣ ਵਾਲੀ ਔਲਾਦ ਨਾਲ ਵੀ
ਧੱਕਾ ਕੀਤਾ।
ਇਹ ਕੀਤਾ ਤੇ ਉਹਨਾਂ ਨੇ ਰਿਸਕ ਲਿਆ ਐਡਾ ਵੱਡਾ।
ਹੂੰ ਹੂੰ ਆਪਣੇ ਤਾਂ ਇੱਥੇ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਉਹਦੀ ਨਾਲ ਦੀ ਨਾਲ।
ਹਾਂ, ਤੇ ਹੁਣ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਦੇ ਲਈ ਦੋਸ਼ ਤਾਂ ਦੇਖੋ ਪ੍ਰਬੰਧ ਦਾ ਹੀ ਹੈ, ਇਸ ਸਿਸਟਮ ਦਾ ਹੀ ਹੈ, ਲੋਕ ਇਹਦੇ 'ਚ ਕਸੂਰਵਾਰ ਨਹੀਂ ਹੈਗੇ।
ਹੂੰ ਜੀ
ਕਾਰਨ ਕੀ ਹੈ ਕਿ ਲੋਕਾਂ ਨੂੰ ਕੋਈ ਰਸਤਾ ਹੀ ਨਹੀਂ ਮਿਲ ਰਿਹਾ। ਹੁਣ ਤੁਸੀਂ ਪੜ੍ਹ ਲਿਖ ਕੇ ਇੱਥੇ ਪੜ੍ਹਾਈ ਕਰ ਲਈ, ਜੌਬ ਲਈ ਜਾਂਦੇ ਹੋ, ਕੀ ਕਰੋਗੇ ਤੁਸੀਂ? ਆ ਜਿੰਨੇ ਪ੍ਰਾਈਵੇਟ ਸਕੂਲ ਨੇ ਅਣਗਿਣਤ ਨੇ Punjab 'ਚ,
ਹੂੰ
5-5 6-6 ਹਜ਼ਾਰ ਰੁਪਏ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਟੀਚਰ ਰੱਖਿਆ ਹੋਇਆ ਉਹਨਾਂ ਨੇ।
ਜੀ।
ਫਿਰ ਉਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਮਾਤ ਭਾਸ਼ਾ ਪੰਜਾਬੀ ਨਹੀਂ ਬੋਲਣੀ, ਹਿੰਦੀ ਬੋਲੋ, ਅੰਗਰੇਜ਼ੀ ਬੋਲੋ।
ਹੂੰ
ਫਿਰ ਤੁਸੀਂ ਉੱਚ ਸਿੱਖਿਆ 'ਚ ਦੇਖ ਲਓ, ਡਾਕਟਰੇਟ ਕਰਕੇ ਵੀ ਬੰਦੇ ਇਸ ਤਰੀਕੇ ਨਾਲ ਹੈ ਕਿ ਜਿੰਨੇ ਕਾਲਜ ਨੇ ਹੁਣ ਡੰਮੀ ਐਡਮਿਸ਼ਨਾਂ ਨੇ ਕਿ ਯਾਰ ਪੜ੍ਹਾਉਣ ਦੀ ਲੋੜ ਨਹੀਂ ਤੈਨੂੰ, 8-10 ਤੂੰ ਰੱਖ ਲਈ, ਜਿਹੜਾ 21-22 ਹਜ਼ਾਰ ਸੈਲਰੀ ਮਿਲਣੀ ਹੈ ਉਹਦੇ ਚੋਂ ਅੱਧਾ ਸਾਨੂੰ ਵਾਪਸ ਕਰ ਦੀ।
ਹੂੰ
ਸਾਡੇ Punjab ਦੇ ਲੋਕ ਵੀ ਉਹੋ ਜਿਹੇ ਹੋ ਗਏ, ਆਪਾਂ ਉਸੇ ਰਾਹ ਤੇ ਤੁਰ ਪਏ ਕਿ ਪੜ੍ਹਾਈ ਯਾਰ ਕਾਲਜਾਂ 'ਚ ਜਾ ਕੇ ਕਰਨੀ ਆ, ਕੋਈ ਜੁਗਾੜ ਕਰੋ ਡਿਗਰੀ ਮਿਲ ਜੇ।
ਹੂੰ
ਉਹ ਜੁਗਾੜ ਕੀ ਹੈ ਕਿ ਕਾਲਜ ਕਾਗਜ਼ਾਂ 'ਚ ਚੱਲੀ ਜਾਂਦੇ ਆ। ਤੇ ਆ ਜਿਹੜੀ ਵਿੱਦਿਆ ਦੀ ਕ੍ਰਾਂਤੀ ਵਾਲੀ ਸਰਕਾਰ ਆ, ਹੁਣ ਜਿਹੜਾ ਬੰਦਾ ਵਿਹਲਾ ਫਿਰਦਾ, ਜਿਹਨੂੰ ਤੁਸੀਂ ਮਕਸਦ ਨਹੀਂ ਦਿੱਤਾ ਜ਼ਿੰਦਗੀ ਦਾ ਕੋਈ, ਜਿਹਨੂੰ ਕੰਮ ਨਹੀਂ ਦਿੱਤਾ ਹੈਗਾ, ਉਹ ਫਿਰ ਉਹਦੇ ਤੇ ਨਸ਼ੇ ਦਾ ਹੱਲਾ ਵੀ ਆਉਣਾ ਤੇ ਉਹਨੇ ਫਿਰ ਡੌਂਕੀਆਂ ਵੀ ਲਾਉਣੀਆਂ, ਉਹਨੇ ਫਿਰ ਕ੍ਰਾਈਮ ਵੀ ਕਰਨਾ, ਉਹਨੇ ਫਿਰ ਸਾਰੇ ਹੀ ਉਹਨਾਂ ਗੈਂਗਵਾਰ ਵੱਲ ਵੀ ਜਾਣਾ ਹੈਗਾ।
ਹੂੰ ਜੀ, ਹੂੰ
ਤੋ ਇਹਦੇ ਲਈ Punjab ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦਾ ਵੀ ਮਸਲਾ ਹੈਗਾ, ਜਿਹੜੀ ਅਨਾਰਕੀ ਕ੍ਰੀਏਟ ਹੋਈ ਹੋਈ ਹੈ ਇਹ ਬਹੁਤ ਵੱਡੇ ਪੱਧਰ ਤੇ ਸਵਾਲ ਹੈ ਪੰਜਾਬੀਆਂ ਅੱਗੇ ਕਿ ਸਾਨੂੰ ਆਪਣੇ ਕਿਰਦਾਰ ਵਾਲੇ ਪਾਸੇ ਸਾਡੀ ਕਮਿਟਮੈਂਟ ਹੈ ਸਾਡੀ।
ਜੀ,
ਉੱਦਾਂ ਅਸੀਂ ਬਹੁਤ Punjab ਤੇ ਮਾਣ ਕਰਦੇ ਹਾਂ, ਪਰ ਮਾਣ ਅਸੀਂ ਪਹਿਲਾਂ ਦੀਆਂ ਕੀਤੀਆਂ ਹੋਈਆਂ ਸ਼ਹਾਦਤਾਂ ਤੇ ਕਰਦੇ ਹਾਂ।
ਹੋਣ ਵਾਲੀਆਂ ਨਹੀਂ।
ਸਾਡੇ ਹਿੱਸੇ ਆਇਆ ਕੰਮ ਅਸੀਂ ਕਿਉਂ ਨਹੀਂ ਕਰਦੇ? ਅਸੀਂ ਕਿਉਂ ਹੁਣ ਸਾਰੇ ਹੀ ਇਹਨੂੰ ਮੂੰਹ ਪਵਾ ਕੇ ਚੱਲੇ ਹੋਏ ਆ?
ਜੀ।
ਦੂਜੀ ਬਹਿਸ ਜਿਹੜੀ ਪ੍ਰਵਾਸ ਨਾਲ ਜੁੜਦੀ ਆ, ਉਹ ਇਹ ਜੁੜਦੀ ਆ ਕਿ ਜੇ ਅਮਰੀਕਾ 'ਚ ਬੈਠੇ ਵਾਪਸ ਆ ਸਕਦੇ ਆ, ਤਾਂ ਹੁਣ ਕਈ ਇਹਦੇ 'ਚ ਰਿਐਕਸ਼ਨ ਇਹ ਆ ਕਿ ਜਿਹੜੇ Punjab 'ਚ ਆਏ ਹੋਏ ਆ ਇਹਨਾਂ ਨੂੰ ਬਾਹਰ ਕੱਢ ਦਿਓ।
ਹਾਂ, ਇਹ ਰੌਲਾ ਪਿਆ ਪਿਛਲੇ ਸਮੇਂ 'ਚ।
ਇਹ ਸਾਰਾ ਕੁਝ ਰਲ ਮਿਲ ਕੇ ਇੱਕ ਵੱਡੀ ਸਮੱਸਿਆ ਬਣਨਾ, ਜਿਹਦੇ ਬਾਰੇ ਸਾਨੂੰ ਆਰਥਿਕ ਤੌਰ ਤੇ, ਜਿਹਦੇ ਬਾਰੇ ਸਿਆਸੀ ਤੌਰ ਤੇ ਬਹੁਤ ਚੇਤਨ ਹੋ ਕੇ ਕੋਈ ਸਹੀ ਰਸਤਾ ਕੱਢਣ ਦੀ ਜ਼ਰੂਰਤ ਹੈ, ਨਹੀਂ ਤਾਂ ਇਹ ਬਹੁਤ ਕੁਝ ਹੋਰ ਬਣ ਜਾਣਾ।
ਹਾਂ ਹਾਂ ਹਵਾ 'ਚ ਡਾਂਗਾ ਮਾਰਨ ਦੀ ਲੋੜ ਨਹੀਂ। ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਡਿਪੋਰਟ ਜਿਹੜੇ ਅਮਰੀਕਾ ਤੋਂ ਹੋਏ, ਪਰ ਕੈਨੇਡਾ 'ਚ ਵਿਦਿਆਰਥੀਆਂ ਨੇ ਇੱਕ ਧਰਨਾ ਵੀ ਲਾਇਆ।
ਹਾਂ, ਬਿਲਕੁਲ ਲਾਇਆ ਜੀ।
ਉਹ ਵਿਦਿਆਰਥੀ ਬੈਠੇ ਲੰਬਾ ਸਮਾਂ, 6-7 ਮਹੀਨੇ ਸ਼ਾਇਦ ਬੈਠੇ ਨਾ, ਬਰਫ਼ ਪੈਣ ਕਰਕੇ ਉੱਠਣਾ ਪਿਆ।
ਹਾਂਜੀ,
ਪਰ ਤੁਸੀਂ ਦੱਸਿਆ ਕਿ ਅੰਕੜੇ ਬਹੁਤ ਜ਼ਿਆਦੇ ਨੇ, ਬਹੁਤ 8 ਲੱਖ ਤੋਂ ਵੀ ਜ਼ਿਆਦਾ ਤੁਸੀਂ ਦੱਸ ਰਹੇ ਸੀ।
ਦੇਖੋ ਉਹਦੇ 'ਚ ਇਹ ਆ ਕਿ ਬਰੈਂਪਟਨ ਦੇ ਵਿੱਚ ਇਹ ਧਰਨਾ ਲੱਗਿਆ।
ਹਾਂ ਹੂੰ
ਸਵਾਲ ਕੀ ਹੈ ਕਿ ਕੈਨੇਡਾ ਦੇ ਵਿੱਚ ਉਹਨਾਂ ਦੇ ਵਰਕ ਪਰਮਿਟ ਨਹੀਂ ਕੰਟੀਨਿਊ ਕੀਤੇ ਗਏ, ਉਹਨਾਂ ਦੀਆਂ ਜਿਹੜੀਆਂ ਇਹ ਸ਼ਰਤਾਂ ਰਹਿਣ ਦੀਆਂ ਉੱਥੇ ਉਹਨਾਂ ਨੂੰ ਸਖਤ ਕੀਤਾ ਗਿਆ, ਸਾਰਾ ਕੁਝ ਚੱਲਿਆ। ਉਹ 8 ਲੱਖ ਤੋਂ ਵੱਧ ਵਿਦਿਆਰਥੀ ਨੇ ਜਿਨ੍ਹਾਂ ਦੇ ਉੱਪਰ ਇਹ ਖਤਰਾ ਡਿਪੋਰਟ ਹੋਣ ਦਾ ਮੰਡਰਾ ਰਿਹਾ ਸੀ।
ਹੂੰ
ਉਹ ਫਿਲਹਾਲ ਦੀ ਘੜੀ ਉੱਥੇ ਇੱਕ ਸਟੈਪ ਤੱਕ ਉਹਨਾਂ ਨੇ ਧਰਨਾ ਲਾਇਆ, ਕਈ ਮਹੀਨੇ ਧਰਨਾ ਚਲਾਇਆ। ਉਹ Punjab ਦੇ ਲੋਕ ਨੇ, Punjab ਦਾ ਨੌਜਵਾਨ ਹੈ ਬੈਠਾ ਉੱਥੇ ਵਿਦੇਸ਼ਾਂ 'ਚ ਖੱਜਲ ਹੋ ਰਿਹਾ।
ਹੂੰ
ਅਸੀਂ ਤਾਂ ਪੰਜਾਬੀਆਂ ਨੇ ਇੰਨਾ ਕੁ ਮਤਲਬ ਮਾੜਾ ਟਰੀਟ ਕੀਤਾ ਨਾ ਕਿ +2 ਕਰਿਆ ਹੋਇਆ ਵਿਦਿਆਰਥੀ ਤੇ ਸਾਡੀਆਂ ਕੁੜੀਆਂ, ਸਾਡੇ ਮੁੰਡੇ, ਅਸੀਂ +2 ਕੀਤੇ ਹੋਏ ਨੂੰ ਵੀ ਵਿਦੇਸ਼ ਭੇਜਤਾ।
ਹੂੰ ਹੂੰ
ਕਦੇ ਦਿਮਾਗ ਦਾ ਇਹ ਹਿੱਸਾ ਨਹੀਂ ਬਣਾਇਆ ਕਿ ਜਿਹੜੀ ਸਾਡੀ ਬੱਚੀ ਆ ਉਹਨੂੰ ਤੁਸੀਂ ਕਦੇ ਗੇਟ ਤੋਂ ਬਾਹਰ ਨਹੀਂ ਜਾਣ ਦਿੱਤਾ ਘਰ ਚੋਂ।
ਨਹੀਂ ਜਾਣ ਦਿੰਦੇ, ਬਿਲਕੁਲ।
ਜਦੋਂ ਤੁਸੀਂ ਸਕੂਲ ਲਾਉਣੇ ਹੋ ਤਾਂ ਤੁਹਾਡੀ ਸ਼ਰਤ ਇਹ ਹੁੰਦੀ ਹੈ ਸਕੂਲ ਵਾਲੇ ਕੋਲੇ ਕਿ ਵੈਨ ਸਾਡੇ ਘਰ ਦੇ ਗੇਟ ਅੱਗੇ ਹੋਣੀ ਚਾਹੀਦੀ ਹੈ।
ਹੂੰ
ਹੁਣ ਉਹਨਾਂ ਨੂੰ ਇੱਕ ਸਵਾਲ ਉਹਨਾਂ ਦੇ ਦਿਮਾਗ 'ਚ ਪਾਵੇ ਕਿ ਯਾਰ ਉਸ ਬੱਚੀ ਨੂੰ ਤੁਸੀਂ +2 'ਚੋਂ ਜਿਹੜੇ ਬੱਚੇ ਨੂੰ ਤੁਸੀਂ ਉਸ ਤਰ੍ਹਾਂ ਉਹਦਾ ਵਿਕਸਿਤ ਹੀ ਨਹੀਂ ਹੋਣ ਦਿੱਤਾ, ਜਾਂ ਤਾਂ ਹੋਵੇ ਨਾ ਕਿ ਤੁਹਾਡੇ ਬੱਚੇ ਦੀ ਇੱਕ ਟ੍ਰੇਨਿੰਗ ਆ ਕਿ ਉਹ ਡਿਵੈਲਪ ਹੋਇਆ, ਉਹਨੂੰ +2 ਦਾ ਬੱਚਾ ਤਾਂ ਉਮਰ 'ਚ ਵੀ ਬਹੁਤ ਛੋਟਾ, ਉਹਨਾਂ ਨੂੰ ਤੁਸੀਂ ਬਾਹਰ ਭੇਜ ਦਿੱਤਾ ਹੈਗਾ।
ਉਹ ਉੱਥੇ ਜਾਣਾ। ਹੂੰ ਹੂੰ
ਔਰ ਇਹੋ ਜਿਹੀਆਂ ਰਿਪੋਰਟਾਂ ਨੇ ਕਿ ਉੱਥੇ ਉਹਨਾਂ ਦੀ ਆਰਥਿਕ ਐਕਸਪਲੋਇਟੇਸ਼ਨ, ਉਹਨਾਂ ਦਾ ਸਰੀਰਕ ਸ਼ੋਸ਼ਣ, ਉੱਥੇ ਪ੍ਰੋਸਟੀਟਿਊਸ਼ਨ ਦੇ ਜਿਹੜੀ ਰੌਲੇ ਆਉਂਦੇ ਆ, ਕਿੰਨਾ ਤੁਹਾਡੇ ਨਾਲ ਉੱਥੇ ਅਸੀਂ ਕਰ ਰਹੇ ਆ।
ਹੂੰ ਹੂੰ
ਫਿਰ ਤੁਸੀਂ ਇਹ ਵੀ ਕਹਿੰਦੇ ਹੋ ਕਿ ਜਿਹੜੇ ਬਾਹਰ ਚਲੇ ਗਏ ਇਹ Punjab ਨੂੰ ਪਿਆਰ ਵੀ ਕਰਨ, ਫਿਰ ਅਸੀਂ ਉਹਨਾਂ ਦੇ ਠੇਕਾ ਇਹ ਸਿਰ ਤੇ ਮੜ੍ਹਦੇ ਹਾਂ ਵੀ Punjab ਨੂੰ ਉਹ ਕਰਨ।
ਵੀ ਤੁਸੀਂ Punjab ਨੂੰ ਹਾਂ।
ਫਿਰ ਇੱਕ ਗੱਲ ਇਹ ਆਉਂਦੀ ਹੈ ਕਿ ਜਿਹੜੀ ਉਹਨਾਂ ਦੀ ਅਗਲੀ ਪੀੜ੍ਹੀ ਆ ਉੱਥੋਂ ਦੀ, ਉਹਨਾਂ ਨੂੰ ਅਸੀਂ ਇਹ ਹਾਏ ਬੂ ਕਰਦੇ ਹਾਂ ਕਿ ਉਹ ਪੰਜਾਬੀ ਛੱਡ ਗਏ, ਉਹ Punjab ਵੀ ਛੱਡ ਗਏ। ਬਈ ਉਹ ਹੁਣ ਜਿਹੜੇ ਦੇਸ਼ 'ਚ ਜੰਮੇ ਪਲੇ ਜਿੱਥੋਂ ਦੇ ਹੈਗੇ ਆ, ਉਹ ਤਾਂ ਹੁਣ ਉੱਥੋਂ ਦੇ ਵਾਸੀ ਬਣ ਗਏ।
ਉੱਥੋਂ ਦੇ ਹੋਣਗੇ। ਹਾਂ
ਉਹਨਾਂ ਨੂੰ ਤੁਹਾਡੀ ਮਾਤ ਭੂਮੀ ਹੈ ਜਿਹੜੀ, ਉਹ ਓਨੀ ਖਿੱਚ ਨਹੀਂ ਪਾਊਗੀ।
ਜੀ।
ਤੋ ਇਹ ਚੀਜ਼ਾਂ ਨਿਰਾਸ਼ਾ ਦੀ ਇੱਕ ਝਲਕ ਆ ਇਹ। ਪਰ ਇੱਕ ਚੀਜ਼ ਜ਼ਰੂਰ ਇਹਦੇ ਵਿੱਚ ਨਾ ਜਿਹੜੀ ਇਹਦੇ ਆਧਾਰ 'ਚ ਪਈ ਹੈ, ਉਹ ਮੈਂ ਕਹਿਣੀ ਚਾਹਣਾ।
ਜੀ।
ਦੇਖੋ, ਦੁਨੀਆ ਦੇ ਵਿੱਚ ਇਸ ਸਮੇਂ ਇੱਕ ਵੱਡਾ ਆਰਥਿਕ ਸੰਕਟ ਆ, ਬਹੁਤ ਵੱਡਾ।
ਹੂੰ
ਇਹ ਤਾਂ ਪੰਜਾਬੀਆਂ ਨੇ ਦੋ ਤਿੰਨ ਗੱਲਾਂ ਸਿੱਖ ਲਈਆਂ।
ਹੂੰ
ਜਦੋਂ ਕਿਸਾਨ ਘੋਲ ਉੱਠਿਆ ਤਾਂ ਸਾਡੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਕਾਰਪੋਰੇਟ ਕੀ ਹੁੰਦਾ।
ਹਾਂ, ਸਮਝ ਆ ਗਈ।
ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਤੇ ਕਾਰਪੋਰੇਟ ਦਾ ਹਮਲਾ।
ਹਾਂ
ਇੰਨੀ ਕੁ ਐਜੂਕੇਸ਼ਨ ਕਿਸਾਨ ਅੰਦੋਲਨ ਨੇ ਦਿੱਤੀ ਆ।
ਜੀ।
ਤੇ ਜਿਹੜੇ ਬਾਹਰ ਵਾਲਾ ਕ੍ਰਾਈਸਿਸ ਹੈ, ਉਹਨੇ ਇਹ ਸਮਝਾਤਾ ਕਿ ਰਿਸੈਸ਼ਨ ਕੀ ਹੁੰਦਾ।
ਹਾਂ
ਹੁਣ ਸਾਡੀ ਆਮ ਬੀਬੀਆਂ ਵੀ ਬੈਠੀਆਂ ਕਹਿ ਦਿੰਦੀਆਂ ਵੀ ਉੱਥੇ ਕੋਈ ਰਿਸੈਸ਼ਨ ਆਇਆ ਹੋਇਆ।
ਹਾਂ
ਅਸਲ 'ਚ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਆਰਥਿਕ ਸੰਕਟ ਆ। ਦੇਸ਼ ਦੁਨੀਆ ਦੀ ਜੀਓਪੋਲੀਟੀਕਲ ਜਿਹੜੀ ਸਥਿਤੀ ਆ, ਵੀ ਦੁਨੀਆ ਦੇ ਅੰਤਰਰਾਸ਼ਟਰੀ ਜਿਹੜੀ ਸਥਿਤੀ ਹੈ, ਉਹਦੇ ਵਿੱਚ ਕੁਝ ਸੁਪਰ ਪਾਵਰ, ਪਹਿਲਾਂ ਅਮਰੀਕਾ ਰਿਹਾ, ਹੁਣ ਉਹਦੇ ਬਰਾਬਰ ਚਾਈਨਾ, ਰੂਸ, ਇਹ ਇੱਕ ਇਦਾਂ ਦੀਆਂ ਸ਼ਕਤੀਆਂ ਖੜੀਆਂ ਹੋ ਗਈਆਂ ਤੇ ਦੁਨੀਆ ਹੁਣ ਕਈ ਧੜਿਆਂ 'ਚ ਵੰਡੀ ਗਈ ਹੈ।
ਜੀ, ਹੂੰ ਹੂੰ
ਸਾਰੇ ਦੇਸ਼ ਉਹਨਾਂ ਧੜਿਆਂ ਦੇ ਵਿੱਚ ਥੱਲੇ ਕੰਮ ਕਰਦੇ ਆ।
ਜੀ।
ਭਾਰਤ, ਜਦੋਂ ਕੋਈ ਦੇਸ਼ ਕਿਸੇ ਇੱਕ, ਇਹਨਾਂ ਨੂੰ ਸਾਮਰਾਜੀ ਸ਼ਕਤੀਆਂ ਵੀ ਕਹਿ ਦਿੱਤਾ ਜਾਂਦਾ, ਪਰ ਜੇ ਇਹਦੇ ਚੋਂ ਜਦੋਂ ਕੋਈ ਦੇਸ਼ ਕਿਸੇ ਇੱਕ ਦੇ ਥੱਲੇ ਚਲਿਆ ਜਾਂਦਾ, ਉਹਦੇ ਨਾਲ ਹੀ ਟ੍ਰੇਡ, ਉਹਦੇ ਨਾਲ ਹੀ ਸਾਰਾ ਉਹਦੀਆਂ ਸ਼ਰਤਾਂ ਤੇ ਕੰਮ ਹੁੰਦਾ, ਉਹ ਤੁਹਾਡੇ ਦੇਸ਼ ਦੇ ਕੁਦਰਤੀ ਸਰੋਤਾਂ ਨੂੰ ਲੁੱਟਦੇ ਆ, ਹੋਰ ਸਾਰਾ ਕੁਝ ਕਰਦੇ ਆ, ਤਾਂ ਉਹਨੂੰ ਨਵ ਬਸਤੀ ਕਹਿ ਦਿੱਤਾ ਜਾਂਦਾ।
ਜੀ, ਹੂੰ
ਜਿਵੇਂ ਸਾਡੇ ਅੰਗਰੇਜ਼ ਆਏ ਸੀ, ਉਹ ਕੰਮ।
ਜੀ।
ਭਾਰਤ ਹੁਣ ਇਹਨਾਂ ਸਾਰਿਆਂ ਦੇ ਥੱਲੇ ਲੱਗਿਆ ਹੋਇਆ।
ਹੂੰ
ਤਾਂ ਇਸ ਸਾਰੇ ਸੰਕਟ ਦੇ ਵਿੱਚੋਂ ਸਾਰੀਆਂ ਉਹਨਾਂ ਦੇਸ਼ਾਂ ਦੀਆਂ ਇਕਨੋਮੀਜ਼ ਨੇ, ਜਿਹੜੀ ਆਰਥਿਕਤਾ ਹੈਗੀ ਹੈ, ਉਹ ਮੰਡੀਆਂ ਲੱਭ ਰਹੇ ਆ, ਉਹ ਰਸਤੇ ਲੱਭ ਰਹੇ ਆ ਜਿੱਥੋਂ ਉਹ ਆਪਣੇ ਆਰਥਿਕ ਸੰਕਟ ਨੂੰ ਹੱਲ ਕਰ ਸਕਣ।
ਹੂੰ
ਹੁਣ ਉਹਦੀ ਚੀਜ਼ ਦਾ ਅਸਰ ਰੂਸ ਯੂਕਰੇਨ ਦੀ ਜੰਗ 'ਚ ਨਿਕਲਿਆ, ਇਜ਼ਰਾਈਲ ਤੇ ਫਲਸਤੀਨ ਦੀ 'ਚ ਨਿਕਲਿਆ, ਇਹਦਾ ਅਸਰ Punjab ਤੇ ਪੈਂਦਾ।
ਜੀ। ਹੂੰ
ਹੁਣ Punjab ਇਹਦਾ ਹੱਲ ਕੀ ਹੈ ਕਿ Punjab 'ਚ ਭਾਰਤਮਾਲਾ ਵਰਗੀਆਂ ਸੜਕਾਂ ਕਿੰਨੀਆਂ ਬਣ ਰਹੀਆਂ, ਇਹ ਕਾਹਦੇ ਲਈ ਬਣ ਰਹੀਆਂ?
ਜੀ। ਹੂੰ
ਕੀ ਕਿਸੇ Punjab ਦੇ ਕਿਸੇ ਤਰ੍ਹਾਂ ਨੇ ਮੰਗ ਕਰੀ ਸੀ ਇਹ?
ਬੰਦੇ ਨੂੰ ਲੋੜ ਹੈ ਨਾ।
ਇਸ ਸੜਕ ਤੇ ਤਾਂ ਟਰੈਕਟਰ ਚਲਾਉਣ ਦੀ ਇਜਾਜ਼ਤ ਨਹੀਂ ਹੈਗੀ, ਇਹ ਸੜਕ ਤੇ ਟਰੈਕਟਰ ਨਹੀਂ ਚੱਲ ਸਕਦਾ, ਬੋਰਡ ਲੱਗੇ ਹੋਏ ਆ ਉਹਦੇ ਤੇ।
ਹਾਂ ਹਾਂ ਹਾਂ
ਇਹ ਕਿਹਦੇ ਲਈ ਬਣਾਈ ਗਈ ਆ? ਇਹ ਉਸ ਜਿਹੜੀਆਂ ਵੱਡੀਆਂ ਤਾਕਤਾਂ ਦੇ ਇੱਕ ਬਿਜ਼ਨਸ ਦੇ ਇੱਥੋਂ ਦਾ ਜਿਹੜਾ ਪੈਦਾ ਹੁੰਦੀ ਜ਼ਮੀਨ ਚੋਂ ਅਨਾਜ ਆ, ਇੱਕ ਬਹੁਤ ਵੱਡਾ ਟ੍ਰੇਡ ਜੁੜਿਆ ਹੋਇਆ, ਇਹ ਉਹਨੂੰ ਕੰਟਰੋਲ ਕਰਨ ਦੇ ਲਈ ਬਣਾਈਆਂ ਗਈਆਂ ਨੇ।
ਜੀ।
ਸੜਕੀ ਰਸਤੇ ਤੁਹਾਨੂੰ ਇੱਥੇ ਸਾਰਾ ਕੁਝ ਆਉਣਾ। ਹੁਣ ਇਹਦੇ ਚੋਂ Punjab ਦਾ ਸੰਕਟ ਕੌਣ ਹੱਲ ਕਰੂਗਾ?
ਹੂੰ
ਸੰਕਟ ਤਾਂ ਪੂਰੀ ਦੁਨੀਆ ਤੇ ਆਇਆ ਹੋਇਆ।
ਹੂੰ
ਅਮਰੀਕਾ ਦੇ ਵਿੱਚ ਸਭ ਤੋਂ ਵੱਧ ਲੋਕ ਕਰਜ਼ਦਾਰ ਆ।
ਹੂੰ
ਦੁਨੀਆ ਪੱਧਰ ਤੇ ਚੀਜ਼ਾਂ ਹਿੱਲ-ਜੁਲ ਚ ਆ, ਉਹਦੇ ਉਸ ਭੱਠੀ ਚੋਂ ਅਸੀਂ ਵੀ ਗੁਜ਼ਰਨਾ।
ਜੀ। ਹੂੰ
ਇਹ ਅਸਰ ਸਾਡੇ ਤੇ ਵੀ ਪੈਣਾ।
ਬਿਲਕੁਲ।
ਸਾਡਾ ਝੋਨਾ ਐਤਕੀ ਮੰਡੀਆਂ 'ਚ ਟਾਈਟ ਹੋ ਕੇ ਨਿਕਲਿਆ, ਆਉਣ ਵਾਲੇ ਸਮੇਂ 'ਚ ਬਹੁਤ ਕੁਝ ਦਾਅ ਤੇ ਲੱਗਣਾ।
ਰੁਲਿਆ।
ਇਹਦੇ ਵਿੱਚੋਂ ਇਹ ਜਿਹੜੇ ਹੈਗੇ ਆ ਕਿ ਵਿਦੇਸ਼ਾਂ ਨੂੰ ਜਾਣਾ ਦੋ ਪ੍ਰਵਾਸ ਤੇ ਇੱਕ ਭਾਈ ਜਿਹੜੇ ਸਾਡੇ Punjab 'ਚ ਆਏ ਹੋਏ ਆ, ਇਹ ਬਹਿਸ ਦੋ ਨੇ, ਇਹਨੇ ਦੋਨਾਂ ਦੇ ਹੱਲ ਲੱਭਣੇ ਜ਼ਰੂਰੀ ਆ।
ਹੂੰ ਪ੍ਰਵਾਸੀ। ਹਾਂ, ਨਹੀਂ, ਇਸ ਦੇ ਉੱਤੇ ਜਿਹੜੇ ਬੋਲਣ ਵਾਲੇ ਸੀ ਅੱਜ ਕਿਉਂ ਚੁੱਪ ਨੇ ਜਦੋਂ ਸਾਡੇ ਵਾਲੇ ਵਾਪਸ ਆਏ ਨੇ?
ਹਾਂਜੀ, ਦੇਖੋ, ਇਹਦੇ 'ਚ ਨਾ ਦੋ ਗੱਲਾਂ ਨੇ। ਇੱਕ ਹੈਗੇ ਪ੍ਰਵਾਸੀ ਮਜ਼ਦੂਰ।
ਹਾਂ। ਹੂੰ ਆਪਣੀ ਦੇਸ਼ ਦੇ।
ਸਾਡੇ Punjab ਵਾਲੇ ਗੱਲ ਕਰਨ ਲੱਗੇ ਨਾ ਸਿੱਧੀ ਗੱਲ ਛੱਡ ਦਿੰਦੇ ਆ ਕਿ ਭਈਏ ਭਜਾਓ।
ਹਾਂ।
ਕਈ ਪਿੰਡਾਂ 'ਚੋਂ ਇਹ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਭਈਏ ਕੱਢਤੇ, ਵੀ ਅਸੀਂ ਪਤਾ ਨਹੀਂ ਕਿੱਡੀ ਕੁ ਇਹ ਬਹਾਦਰੀ ਤੇ ਮੱਲ ਮਾਰ ਲਈ ਆ।
ਹਾਂ। ਬਹਾਦਰੀ ਕਰਤੀ।
ਇਹ ਵਿਗਾੜ ਆ। ਇਹ ਇਸ ਸਮੱਸਿਆ ਦੇ ਹੱਲ ਲਈ ਤੁਰਨ ਦਾ ਇੱਕ ਭਟਕਿਆ ਹੋਇਆ ਰਸਤਾ।
ਹੂੰ
ਅਸੀਂ ਆਪਣੇ ਵੱਲੋਂ, PSU ਵੱਲੋਂ, Punjab ਸਟੂਡੈਂਟ ਯੂਨੀਅਨ ਜਥੇਬੰਦੀ ਵੱਲੋਂ Punjab 'ਚ ਮੰਗ ਉਠਾਈ ਕਿ Punjab ਦੀਆਂ ਸਰਕਾਰੀ ਨੌਕਰੀਆਂ 'ਚ Punjab ਵਾਸੀਆਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹਾਂ।
ਸਾਨੂੰ ਵੀ ਬਹੁਤ ਲੋਕਾਂ ਨੇ ਗੱਲ ਨੂੰ ਦਾ ਕੋਈ ਸਿਰ ਪੈਰ ਦੇਖੇ ਬਿਨਾਂ ਇਹ ਕਹਿਤਾ ਕਿ ਤੁਸੀਂ ਤਾਂ ਭਈਆਂ ਦੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਹੋ। ਹੁਣ ਜਦੋਂ ਅਸੀਂ Punjab 'ਚ ਇਹ ਮਾਨਸਿਕਤਾ ਨਾਲ ਗੱਲ ਕਰਦੇ ਹਾਂ ਕਿ ਭਈਏ ਨੇ, ਤਾਂ ਇਹ ਸਾਡੀ ਫਿਰਕੂ ਮਾਨਸਿਕਤਾ,
ਹੂੰ ਬਿਲਕੁਲ।
ਇਹ ਗਲਤ ਆ। ਉਹ ਪ੍ਰਵਾਸੀ ਮਜ਼ਦੂਰ ਨੇ।
ਹੂੰ
ਜਿਹੜਾ ਪ੍ਰਵਾਸੀ ਮਜ਼ਦੂਰ, ਅਸੀਂ Punjab ਵਾਸੀਆਂ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਭਾਈ ਜੰਮ ਪਾਲੀ ਇੱਥੇ ਲਿਆ ਉਹਨਾਂ ਦਾ, ਉਹ ਤਾਂ ਪੰਜਾਬੀ ਹੋ ਗਿਆ, ਉਹਨੂੰ ਤਾਂ ਅਸੀਂ ਪੰਜਾਬੀ ਮੰਨਾਂਗੇ।
ਹੂੰ ਜੀ।
ਇਸ ਲਈ ਇਹ ਲੜਾਈ ਉਹਨਾਂ ਮਜ਼ਦੂਰਾਂ ਦੇ ਖਿਲਾਫ ਨਹੀਂ ਹੈਗੀ। ਪਰ ਇੱਕ ਚੀਜ਼ ਤਾਂ ਦੇਖਣੀ ਪਊਗੀ ਨਾ ਤੁਹਾਨੂੰ, ਅੱਜ Punjab ਦੀਆਂ ਨੌਕਰੀਆਂ 'ਚ, Punjab 'ਚ ਜਿੰਨੇ IAS ਅਫਸਰ ਆ, ਜਿੰਨੇ PCS ਅਫਸਰ ਆ, ਅਸਲ 'ਚ ਸਟੇਟ ਨੂੰ ਰਨ ਇਹ ਕਰਦੇ ਆ। ਤੁਸੀਂ ਕਦੇ ਦੇਖਿਆ ਕਿ ਉਹ ਕਿਹੜੀਆਂ ਸਟੇਟਾਂ ਦੇ ਨੇ?
ਹੂੰ
Punjab ਦੇ ਕਿੰਨੇ ਕੁ ਨੇ ਉਹਨਾਂ 'ਚ?
ਹੂੰ
ਸਾਰੇ ਉਹ ਵੱਡੀ ਗਿਣਤੀ ਅਦਰ ਸਟੇਟ ਦੀ ਆ।
ਜੀ।
Punjab ਦੀਆਂ ਨੌਕਰੀਆਂ ਦੇ ਵਿੱਚ ਆ ਪਿੱਛੇ ਜਿਹੜੀਆਂ ਭਰਤੀਆਂ ਹੋਈਆਂ ਗਈਆਂ, 60% ਲਾਈਨਮੈਨਾਂ ਦੀ ਭਰਤੀ 'ਚ ਜਿਹੜੇ ਹੈਗੇ ਆ ਉਹ ਹਰਿਆਣੇ ਦੇ ਨੌਜਵਾਨ ਆ ਗਏ ਆ।
ਹੂੰ ਜੀ।
ਸਰਕਾਰੀ ਨੌਕਰੀਆਂ ਰਾਜਸਥਾਨ ਦੇ ਵਿਦਿਆਰਥੀ ਨੌਜਵਾਨ ਨੇ ਜਿਹੜੇ ਉਹ Punjab ਪੁਲਿਸ 'ਚ ਬਹੁਤ ਜ਼ਿਆਦਾ ਨੇ, ਹੋਰ ਸਾਰੀਆਂ ਨੌਕਰੀਆਂ 'ਚ।
ਹੂੰ
ਹਾਲ ਇਹ ਆ ਕਿ ਭਾਰਤ 'ਚ 6-7 ਸਟੇਟਾਂ ਨੇ ਕਾਨੂੰਨ ਬਣਾ ਰੱਖਿਆ।
ਹੂੰ
ਰਾਜਸਥਾਨ 'ਚ ਜੇ ਤੁਸੀਂ ਸਰਕਾਰੀ ਨੌਕਰੀ ਦਾ ਪੇਪਰ ਦੇਣਾ ਤੇ ਰਾਜਸਥਾਨੀ ਭਾਸ਼ਾ ਦਾ 60% ਉਹਨਾਂ ਨੇ ਰੱਖਿਆ ਹੋਇਆ।
ਹੂੰ
ਸਾਡੇ ਇੱਥੇ ਪੰਜਾਬੀ ਭਾਸ਼ਾ ਨੂੰ ਜਮਾਂ ਹੀ ਮੈਰਿਟ 'ਚੋਂ ਬਾਹਰ ਰੱਖਿਆ ਹੋਇਆ।
ਹੂੰ
ਸਾਡੀਆਂ ਐਡਮਿਸ਼ਨਾਂ 'ਚ 85% Punjab ਦੇ ਦਾਖਲੇ ਆ, 15% ਅਦਰ ਸਟੇਟ ਨੂੰ ਦਿੱਤਾ ਹੋਇਆ, ਪਰ ਨੌਕਰੀਆਂ ਦੇ ਵਿੱਚ ਕੋਈ ਪੁੱਛਗਿੱਛ ਹੀ ਨਹੀਂ ਹੈ।
ਜੀ। ਹੂੰ
ਇਹਦਾ ਮਤਲਬ ਤੁਹਾਨੂੰ ਫਿਰ Punjab ਦੇ ਲੋਕਾਂ ਦਾ ਨੂੰ ਰੁਜ਼ਗਾਰ ਕਿੱਥੇ ਆ? ਇੰਡਸਟਰੀ ਇੱਥੋਂ ਬਾਹਰ ਚਲੀ ਗਈ ਆ।
ਹੂੰ
ਖੇਤੀ ਖੇਤਰ ਦੇ ਵਿੱਚ, ਖੇਤੀ ਖੇਤਰ ਸੰਕਟ 'ਚ ਕੀ ਆ? ਅੱਜ MSP ਦੀ ਲੜਾਈ ਚੱਲ ਰਹੀ ਆ, ਪਰ ਇੱਕ ਗੱਲ ਸੋਚੋ, ਇਸ ਦੇਸ਼ ਦੇ GDP ਦੇ ਵਿੱਚ
ਜੀ। ਹੂੰ
ਖੇਤੀ ਖੇਤਰ 15-16% ਦੀ GDP ਪੈਦਾ ਕਰਦਾ, ਕੁੱਲ ਘਰੇਲੂ ਪੈਦਾਵਾਰ ਕਰਦਾ, 100 ਚੋਂ 15-16 ਪੈਸੇ ਆ।
ਜੀ। ਹੂੰ
ਪਰ ਬਜਟ ਕਿੰਨਾ ਦਿੱਤਾ ਜਾਂਦਾ ਖੇਤੀ ਨੂੰ?
ਹੂੰ
ਬਜਟ ਜਿਹੜੀ ਉਹਦੀ ਪੈਦਾਵਾਰ ਤੋਂ ਵੀ ਥੱਲੇ ਆ, 6-7%, 11%, 10 ਤੱਕ ਇੱਥੇ ਮੁਕਾ ਦੇਣਾ।
ਜੀ।
ਪਰ ਖੇਤੀ ਖੇਤਰ 'ਚ ਦੇਸ਼ ਦਾ 60% ਲੋਕ ਲੱਗੇ ਹੋਏ ਆ।
ਹੂੰ
ਜਿਹੜੇ ਖੇਤਰ ਨੇ ਇੰਨਾ ਉਹ ਆ, MSP ਦਾ ਫੰਡਿੰਗ ਉੱਥੇ ਰੁਕੀ ਹੋਈ ਆ, ਉੱਥੋਂ ਨਿਕਲਣੀ ਆ ਜਿਹੜੀ ਇਸ ਸੰਘਰਸ਼ ਚੋਂ ਨਿਕਲਣੀ ਆ। ਹੋਰ ਬਹੁਤ ਸਾਰੀਆਂ ਇਹਦੀਆਂ ਚੀਜ਼ਾਂ ਨੇ। ਹੁਣ ਇਹਦੇ ਵਿੱਚੋਂ ਖੇਤੀ ਖੇਤਰ 'ਚ ਪ੍ਰਵਾਸੀ ਮਜ਼ਦੂਰ ਲੱਗਿਆ ਹੋਇਆ ਤੁਸੀਂ ਰੇਹੜੀ ਫੜੀ ਵਾਲੇ ਨੂੰ ਫੜ ਲੈਂਦੇ ਹੋ ਜਾ ਕੇ, ਮਜ਼ਦੂਰ ਦੇ ਖਿਲਾਫ ਹੋ ਜਾਂਦੇ ਹੋ।
ਜੀ, ਹੂੰ
ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈਗਾ ਕਿ ਜਿਹੜੀ ਉਹ ਕੁੱਲ ਆਰਥਿਕਤਾ ਦੇ ਵਿੱਚ ਜਦੋਂ ਅਸੀਂ ਝੋਨਾ ਲਵਾਉਣਾ, ਉਦੋਂ ਅਸੀਂ ਟਰਾਲੀਆਂ ਲੈ ਕੇ ਸਟੇਸ਼ਨਾਂ ਤੇ ਖੜੇ ਹੁੰਦੇ ਆ ਕਿ ਬਈ ਸਾਡਾ ਝੋਨਾ ਲੱਗ ਜੇ।
ਹੂੰ ਜੀ
ਤੋ ਇਹ ਜਿਹੜਾ ਸੰਕਟ ਹੈਗਾ, ਸੰਕਟ ਦੀ ਜੜ ਕਿਤੇ ਹੋਰ ਪਈ ਆ। ਇਸ ਲਈ ਇਹ ਭਰਾ ਮਾਰੂ ਸਿਆਸਤ, ਜਿਹੜੀ ਕਮਿਊਨਲ ਫਿਰਕੂ ਸਿਆਸਤ ਹੈ, ਇਹ ਬੀਜੇਪੀ ਕਰਾ ਕੇ ਖੁਸ਼ ਆ ਕਿ ਉਹਨਾਂ ਨੂੰ ਇਹ ਹੈ ਕਿ Punjab ਦੇ ਵਿੱਚ ਹੁਣ ਜੱਟ ਵਰਸਸ ਦਲਿਤ, ਪ੍ਰਵਾਸੀ ਵਰਸਸ ਪੰਜਾਬੀ, ਸ਼ਹਿਰ ਵਰਸਸ ਪਿੰਡ, ਇਹ ਜਿਹੜੀ ਵੰਡ ਪੈਦਾ ਕਰੋ।
ਜੀ ਹੂੰ
ਇਸ ਵੰਡ ਦੇ ਸਿਰ ਤੇ ਉਹਨਾਂ ਨੇ ਆਪਣਾ ਏਜੰਡਾ ਪੂਰ ਚੜਾਉਣਾ। ਸੋ ਇਸ ਲਈ ਇਹਦੇ ਵਿੱਚ ਰਸਤਾ ਇਹ ਲੈਣਾ ਚਾਹੀਦਾ ਕਿ Punjab ਦੇ ਵਿੱਚ ਜਿਹੜੀ ਕੇਂਦਰੀਕਰਨ ਕਰਕੇ ਸਾਰੀ ਦਿੱਲੀ ਦੀ ਸਰਕਾਰ ਸੱਤਾ ਆਪਦੇ ਅੰਡਰ ਕਰਨ ਲੱਗੀ ਹੋਈ ਹੈ, ਚਾਹੇ Punjab ਦੇ ਪਾਣੀਆਂ ਦਾ ਮਸਲਾ ਹੈਗਾ, Punjab ਦੇ ਵਿੱਚ GST ਦੇ ਨਾਲ ਜਿਹੜੀ ਕੇਂਦਰੀਕਰਨ ਹੋਇਆ ਹੋਇਆ, ਇਹਦੇ ਖਿਲਾਫ ਵੀ ਲੜਨਾ ਪੈਣਾ, ਕਿਉਂਕਿ ਤੁਸੀਂ ਉਹਨਾਂ ਮੂਹਰੇ ਤਰਲੇ ਕਰਦੇ ਹੋ ਜਾ ਕੇ ਕਿ ਸਾਨੂੰ ਪੈਸਾ ਦੇ ਦਿੱਤਾ ਜਾਵੇ।
ਹੂੰ ਜੀ ਜੀ। ਹੂੰ
Punjab ਆਰਥਿਕ ਤੌਰ ਤੇ ਕੰਗਾਲ ਕਰ ਦਿੱਤਾ ਗਿਆ ਔਰ ਇਹ ਗਿਣੀ ਮਿੱਥੀ ਸਾਜ਼ਿਸ਼ ਤਹਿਤ ਕੀਤਾ ਗਿਆ।
ਆਉਣ ਵਾਲੇ ਸਮੇਂ 'ਚ ਸੰਕਟ ਭਾਰੀ ਹੋ ਸਕਦਾ Punjab ਤੇ, ਜਿਸ ਤਰ੍ਹਾਂ ਦੀ ਸਥਿਤੀ ਬਣਾਈ ਜਾ ਰਹੀ ਹੈ, ਬਣ ਰਹੀ ਹੈ।
ਇਹ ਬਹੁਤ ਭਾਰੀ ਹੋ ਸਕਦਾ, ਬਹੁਤ ਜ਼ਿਆਦਾ ਭਾਰੀ ਹੋ ਸਕਦਾ।
ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚੇਤਨ ਹੋਣਾ ਪੈਣਾ, ਸਮਝਣਾ ਪੈਣਾ ਹੋਰ।
ਸਵਾਲ ਇਹ ਹੈ ਕਿ ਸਾਡੀਆਂ ਸਿਆਸੀ ਪਾਰਟੀਆਂ, ਉਹਦੇ ਵਿੱਚ ਬੀਜੇਪੀ ਅੰਦਰ ਖਾਤੇ ਸੰਨ ਲਾ ਚੁੱਕੀ ਹੈ।
ਹੂੰ
ਹਰੇਕ ਪਾਰਟੀ 'ਚ ਇਹਨਾਂ ਨੇ ਆਪਣੇ MLA fit ਕੀਤੇ ਹੋਏ ਆ। ਸਾਡੇ ਤਾਂ Punjab ਦਾ CM BJP 'ਚ ਹੁੰਦਾ ਸੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀ, ਸੀਐਮਸ਼ਿਪ ਉਹ ਕਾਂਗਰਸ ਦੀ ਕਰਦਾ ਰਿਹਾ ਸੀ, ਉਹ ਉਹਨਾਂ ਨਾਲ।
ਹੂੰ
ਸਾਡੇ ਤਾਂ ਬਹੁਤ ਕੁਝ ਇਦਾਂ ਦਾ ਹੈਗਾ। ਸਵਾਲ ਇੱਥੇ ਇਹ ਹੈਗਾ ਕਿ ਆਪਾਂ ਆਪਣਾ ਰਸਤਾ ਪਛਾਣੀਏ। ਜਿਹੜੀ ਇਹ ਵਿਦੇਸ਼ਾਂ ਨੂੰ ਜਾਣ ਵਾਲਾ ਅਸੀਂ ਧੱਕੇ ਦੇਣ ਲੱਗੇ ਹੋਏ ਆ, Punjab ਨੂੰ ਲੋਕ ਨਿਕਾਲੇ ਦੇਣ ਲੱਗੇ ਆ, ਦੇਸ਼ ਨਿਕਾਲੇ ਝੱਲੇ ਸੀ Punjab ਨੇ, ਸਾਡੇ ਸ਼ਹੀਦਾਂ ਨੂੰ ਦੇਸ਼ ਨਿਕਾਲੇ ਹੁੰਦੇ ਰਹੇ ਆ।
ਹੂੰ ਇੱਥੇ ਅਸੀਂ ਆਪ ਦੇਣ ਲਏ ਹਾਂ।
ਰਾਣੀ ਜਿੰਦਾ ਨੂੰ ਵੀ Punjab ਚੋਂ ਦੇਸ਼ ਨਿਕਾਲਾ ਦੇ ਕੇ ਨੇਪਾਲ ਭੇਜ ਰੱਖਿਆ ਹੋਇਆ ਸੀ।
ਹੂੰ
ਕਰਤਾਰ ਸਿੰਘ ਸਰਾਭੇ ਵਰਗੇ, ਚਾਚਾ ਅਜੀਤ ਸਿੰਘ, ਭਗਤ ਸਿੰਘ ਦੇ ਇਹਨਾਂ ਨੂੰ ਦੇਸ਼ ਨਿਕਾਲੇ ਮਿਲੇ ਆ।
ਹੂੰ
ਸਵਾਲ ਇਹ ਜਿਹੜੀਆਂ ਚੀਜ਼ਾਂ ਨੇ ਕਿ ਅੱਜ ਅਸੀਂ ਇਸ Punjab ਬੰਨੀ ਪਿੱਠ ਕਰਕੇ ਵਿਦੇਸ਼ਾਂ ਵਾਲੇ ਰਸਤੇ ਤੁਰ ਰਹੇ ਆ, ਤੇ ਜੇ ਯਾਰ ਅਸੀਂ ਇੰਨਾ ਹੀ ਰਿਸਕ ਲੈ ਕੇ ਮਰਨ ਨੂੰ ਤਿਆਰ ਹੈ ਕਿ ਡੌਂਕੀ ਲਾ ਕੇ ਅਸੀਂ ਜਾਨ ਦੀ ਬਾਜੀ ਲਾ ਕੇ ਟੱਪਦੇ ਆ, ਤਾਂ ਫਿਰ ਇਹ ਸੰਘਰਸ਼ ਉਰੇ ਨਾ ਕਰ ਲਈਏ, ਇੱਥੇ ਹੀ ਇਹਨੂੰ ਰਹਿਣ ਜੋਗਾ ਕਰ ਲਈਏ, ਇੱਥੇ ਨਾ ਲੜ ਲਈਏ ਆਪਾਂ।
ਹੂੰ ਇੱਥੇ ਹੀ ਲੜ ਲਈ। ਹੂੰ
ਇਹ ਜਿਹੜੀ ਸਾਰੀ ਨਿਰਾਸ਼ਾ ਦਾ ਵਿੱਚ ਹੈਗਾ, ਇਹਦੇ 'ਚ ਵੱਡਾ ਹਮਲਾ ਐਜੂਕੇਸ਼ਨ ਵਿੱਚ ਦੀ ਆ ਕਿ ਤੁਹਾਡਾ ਕਿਰਦਾਰ ਕੋਈ ਬਣਨ ਨਹੀਂ ਦੇਣਾ, ਤੁਹਾਡੇ ਅੰਦਰ ਕੋਈ ਪ੍ਰੇਰਨਾ ਨਹੀਂ ਆਉਣ ਦੇਣੀ, ਤੁਹਾਡੇ ਅੰਦਰ ਜਿਹੜਾ ਲੜਨ ਦਾ ਜਜ਼ਬਾ ਉਹ ਖਤਮ ਕਰ ਦੇਣਾ ਹੈਗਾ।
ਜੀ
ਤੇ ਇਹ ਪੰਜਾਬੀਆਂ ਦਾ ਸਾਂਝਾ ਮੁੱਦਾ ਇਹਦੇ 'ਚ ਧਰਮ ਨੂੰ ਵਾੜ ਕੇ ਤੁਹਾਡੇ 'ਚ ਇੱਕ ਪਾੜਾ ਪਾ ਦੇਣਾ, ਇਹ ਸਰਕਾਰਾਂ ਪਹਿਲਾਂ ਤੋਂ ਕਰਦੀਆਂ, ਇਹ ਤੋਂ ਬਚਣਾ ਚਾਹੀਦਾ ਸੋ ਇਹ ਜਿਹੜੇ ਹੁਣ ਇਹ ਜਹਾਜ਼ ਆ ਰਹੇ ਆ, ਜਿੱਥੋਂ ਆਪਣੀ ਚਰਚਾ ਚੱਲੀ ਹੈ, ਇਹ ਹੋਰ ਵੀ ਕਈ ਆਉਣੇ ਆ, ਇਹ ਤਾਂ ਕਈ ਆਉਣੇ ਆ।
ਜੀ। ਜੀ। ਆਉਣੇ ਨੇ ਆਉਣ ਵਾਲੇ ਦਿਨਾਂ 'ਚ, ਬਿਲਕੁਲ। ਹੂੰ
ਹੁਣ ਇਹ ਹੈ ਇੰਨਾ ਜ਼ਰੂਰ ਆ ਕਿ Punjab ਦਾ ਇੱਕ ਸੱਭਿਆਚਾਰ ਆ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਹੜੇ ਹਿਸਾਬ ਨਾਲ ਡਿਪੋਰਟ ਕੀਤਾ ਜਾ ਰਿਹਾ ਉਹਨਾਂ ਨਾਲ ਪੰਜਾਬੀਆਂ ਦੀ ਹਮਦਰਦੀ ਹੈਗੀ ਹੈ।
ਜੀ,
ਇਹ ਗੱਲ ਠੀਕ ਆ ਕਿ ਸਾਡੇ Punjab 'ਚ ਦੇਖੋ ਮਾੜੇ ਟਾਈਮ 'ਚ ਪੰਜਾਬੀ ਪੰਜਾਬੀ ਨਾਲ ਖੜਦਾ, ਇਹਨਾਂ ਨਾਲ ਹਮਦਰਦੀ ਜ਼ਰੂਰ ਹੈਗੀ ਆ, ਪਰ ਇਹਦੇ ਨਾਲ ਇਹ ਵੀ ਸਿਖਾਉਣਾ ਪੈਣਾ ਕਿ ਭਾਈ ਇਹ ਰਸਤਾ ਠੀਕ ਨਹੀਂ ਹੈਗਾ, ਇਹ ਰਾਹ ਠੀਕ ਨਹੀਂ ਜਿਹੜਾ ਤੁਸੀਂ ਅਪਣਾ ਲਿਆ ਹੈਗਾ ਇਸ ਲਈ ਇਹ ਐਜੂਕੇਸ਼ਨ ਨਾਲ ਦੇਣੀ ਜ਼ਰੂਰੀ ਆ।
ਬਿਲਕੁਲ। ਹੂੰ ਹੂੰ ਜੀ।
ਪਰ ਉਹਨਾਂ ਲੋਕਾਂ ਦੇ ਲਈ ਉਹਨਾਂ ਨੇ ਪੈਸਾ ਲਾਇਆ ਹੈਗਾ, ਉਹਨਾਂ ਨੇ ਕੀ ਕੀਤਾ ਹੈਗਾ, ਤਾਂ ਇਹ ਤਾਂ ਲੱਖਾਂ ਦੀ ਗਿਣਤੀ ਹੈ ਫਿਰ ਇਹਨੇ Punjab 'ਚ ਆ ਕੇ ਕੀ ਕੀ ਵਿਗਾੜ ਪੈਦਾ ਹੋਣਾ, ਕੀ Punjab ਦਾ ਮਾਹੌਲ ਬਣਨਾ ਹੈਗਾ।
ਜੀ।
ਦਿੱਲੀ ਤਾਂ ਸਾਨੂੰ ਪਹਿਲਾਂ ਹੀ ਉਜਾੜਨ ਨੂੰ ਫਿਰਦੀ ਆ।
ਜੀ।
ਸੋ ਇਸ ਦੇ ਖਿਲਾਫ ਆਪਾਂ ਨੂੰ ਇਹੀ ਇੱਕ ਚੀਜ਼ ਕਰਨੀ ਪੈਣੀ ਆ ਕਿ ਅਸੀਂ ਮਜ਼ਾਕ ਵੀ ਕਿਸੇ ਦਾ ਨਾ ਉਡਾਈਏ।
ਹੂੰ
ਇਹ ਗੱਲ ਠੀਕ ਆ ਕਿ ਅਸੀਂ ਹੁਣ ਸਾਡੇ 'ਚ ਸ਼ੁਗਲ ਕਰਨ ਦੀ ਆਦਤ ਬਹੁਤ ਆ ਨਾ, ਇਹ ਸਾਡੇ ਤਾਂ ਫਿਰ ਸੋਨੂੰ ਸੀਤੋ ਵਰਗੇ ਵਾਲਿਆਂ ਨੂੰ ਚੱਕ ਕੇ ਤੇ ਫਿਰ ਸ਼ੁਗਲ ਹੈ ਇਹ ਇੱਕ ਜਨਤਾ ਦਾ ਬਣਿਆ ਹੋਇਆ, ਉਹ ਇਹੀ ਟੀਚਰਾਂ ਬਣਾ ਦੇਣੀਆਂ।
ਟੀਚਰਾਂ ਕਰਨ ਦੀ। ਹੂੰ
ਹੁਣ ਉਹਨਾਂ ਡੌਂਕੀ ਵਾਲਿਆਂ ਤੇ ਰੀਲਾਂ ਗੀਤ ਵੀ ਆ ਜਾਣੇ ਆ।
ਹਾਂ
ਤਾਂ ਸਵਾਲ ਇਹ ਇੱਕ ਸਿਆਸੀ ਸਮੱਸਿਆ, ਇਹ ਕੋਈ ਵਿਅਕਤੀਗਤ ਸਮੱਸਿਆ ਨਹੀਂ ਹੈਗੀ, ਇਹ ਸਮੂਹਿਕ ਸਮੱਸਿਆ ਲੋਕਾਂ ਦੇ ਰੁਜ਼ਗਾਰ ਦੀ, ਲੋਕਾਂ ਨੂੰ ਇੱਕ ਚੰਗਾ ਗਵਰਨੈਂਸ ਦੇਣ ਦੀ, ਇੱਕ ਰਹਿਣਯੋਗ ਸਮਾਜ ਬਣਾਉਣ ਦੀ ਲੜਾਈ ਦਾ ਹਿੱਸਾ।
ਜੀ, ਜੀ।
ਇਸ ਪਾਸੇ ਆਪਾਂ ਨੂੰ ਤੁਰਨਾ ਪੈਣਾ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ ਜੀ, ਇਸ ਪ੍ਰੋਗਰਾਮ 'ਚ ਆਏ, ਗੱਲਬਾਤ ਸਾਂਝੀ ਕੀਤੀ।
ਬਹੁਤ ਬਹੁਤ ਧੰਨਵਾਦ ਜੀ।